ਤੁਸੀਂ ਕਹਿ ਰਹੇ ਹੋ ਕਿ ਸਿਰਫ ਵੀਹ ਬੂੰਦਾਂ ਹੀ ਤੁਹਾਡੀ ਜ਼ਿੰਦਗੀ ਬਦਲ ਦੇਣਗੀਆਂ।
ਪਹਿਲਾਂ ਮੇਰਾ ਬਹੁਤ ਬੁਰਾ ਹਾਲ ਸੀ।
ਕੀ ਹੋਇਆ ਸੀ?
ਮੈਨੂੰ ਡਾਕਟਰ ਸਾਹਿਬ ਕੋਲ ਗਿਆ, ਦਿੱਕਤ ਹੋਈ ਤਾਂ ਉਹਨਾਂ ਨੇ ਉਹ ਕਰਿਆ ਕਿ ਤੁਹਾਨੂੰ ਕੈਂਸਰ ਹੈ।
ਕੀ ਦਿੱਕਤ ਹੋਈ ਸੀ?
ਚੌਥੀ ਸਟੇਜ ਪਹੁੰਚ ਗਿਆ ਜੀ, ਲਾਸਟ ਸਟੇਜ ਪਹੁੰਚ ਗਿਆ ਮੈਂ ਤੇ ਹੋਰ ਵੀ ਰੰਗ ਉੱਡ ਗਏ ਮੇਰੇ ਤੇ।
ਲਾਸਟ ਸਟੇਜ।
ਤੇ ਅਸੀਂ ਇਹਨਾਂ ਦੀ ਵੀਡੀਓ ਦੇਖੀ ਤੇ ਵੀਡੀਓ ਦੇਖੀ ਇਹਨਾਂ ਨੇ ਤੇ ਫਿਰ ਅਸੀਂ ਇਹਨਾਂ ਕੋਲ ਆਏ।
ਕੈਂਸਰ ਵਰਗੀ ਨਾਮੁਰਾਦ ਬਿਮਾਰੀ, ਉਹ ਤੋਂ ਵੀ ਨਿਜਾਤ ਪਾਈ ਜਾ ਸਕਦੀ। ਕੁਦਰਤ ਨੇ ਬੜਾ ਕੁਝ ਦਿੱਤਾ ਆਪਾਂ ਨੂੰ।
ਵੈਦ ਆਨੰਦ ਜੀ ਇਹਨਾਂ ਨੇ ਮਿ- ਮਿਲਾ- ਮਿਲਾਪ ਨਾ ਹੁੰਦਾ, ਫਿਰ ਭਾਵੇਂ ਬੈਠੇ ਨਾ ਹੁੰਦੇ ਇੱਥੇ।
ਇੰਨੀ ਹਾਲਤ ਖਰਾਬ ਸੀ ਜੀ?
ਹਾਂਜੀ ਹਾਂਜੀ।
ਇੰਨਾ ਸ਼ੁਕਰ ਹੈ ਡਾਕਟਰ ਮਿਲ ਗਿਆ ਅੱਗੋਂ ਤੇ ਮੈਂ ਆਪਰੇਸ਼ਨ ਤੇ ਮੈਨੂੰ ਇਹਨਾਂ ਨੇ ਬਚਾਤੀ।
ਤੇ ਹੁਣ ਡਾਕਟਰ ਤਾਂ ਤੁਹਾਡੇ ਮੂਹਰੇ ਬੈਠੇ ਨੇ ਹੀ ਡਾਕਟਰ ਨੇ।
ਹਾਂ ਹਾਂਜੀ, ਹੈ ਹੀ ਡਾਕਟਰ।
ਦਰਦਾਂ ਕਿੰਨੀਆਂ ਕੁ ਹੁੰਦੀਆਂ ਸੀ ਤਾਂ ਬੜੀਆਂ?
ਦਰਦਾਂ ਮੇਰੀਆਂ ਬਹੁਤ ਹੁੰਦੀਆਂ ਸੀ, ਮੇਰੇ ਪੇਨ ਹੁੰਦੀ, ਮੇਰੇ ਇੱਥੇ ਪੱਟੀ ਲੱਗੀ ਸੀ, ਮੇਰੇ ਤੇ ਪਾਸਰੇ ਸਿੱਧੀ ਸੀ ਹੁੰਦੀ ਤੇ ਪੱਟੀ ਲਗਾ ਕੇ ਮੈਂ ਰਹਿੰਦਾ ਸੀਗਾ ਤੇ ਬੜਾ ਪਰੇਸ਼ਾਨ ਹੁੰਦਾ, ਐਵੇਂ ਲੱਗਦਾ ਮੇਰੇ ਜਿਵੇਂ ਕੋਈ ਸੂਈਆਂ ਮਾਰ ਰਿਹਾ। ਇਹ ਗਾਂਠ ਬੜੀ ਮੋਟੀ ਸੀ, ਥੋੜ੍ਹੀ ਜਿਹੀ ਅੰਦਰ ਦਾ
ਹੁਣ ਤਾਂ ਲੱਗਦੀ ਨਹੀਂ ਕੋਈ ਗੱਠ ਗੁੱਠ ਹੈਗੀ ਹੈ ਜੀ।
ਇਹ ਅੰਦਰ ਬੈਠ ਚੁੱਕੀ ਹੈ, ਹੁਣ ਥੋੜ੍ਹੀ ਥੋੜ੍ਹੀ ਬੈਠ ਰਹੀ ਹੈ।
ਅੱਛਾ,
ਪਹਿਲੇ ਤੇ ਬਹੁਤ ਬਹੁਤ ਮੋਟੀ ਸੀ, ਇੱਧਰੋਂ ਤੋਂ ਉੱਠੀ ਹੋਈ ਸੀ। ਇਹਨਾਂ ਨੇ ਬਾਈਓਪਸੀ ਕਰ ਕਰਕੇ ਮੇਰੇ ਇੱਥੇ ਬਹੁਤ ਦਰਦ ਹੁੰਦਾ ਸੀਗਾ, ਉਹ ਵੀ ਅੰਦਰੋਂ ਉਹ ਚੀਜ਼ ਬੈਠ ਗਈ ਹੈ।
ਜਦੋਂ ਤੁਸੀਂ ਇੱਥੇ ਆਏ ਹੋ ਉਸ ਤਰ੍ਹਾਂ ਉਦੋਂ ਕ- ਕੀ ਹਾਲਾਤ ਸੀ?
ਉਹ ਇੰਨੀ ਏਡੀ ਕੁ ਸੀਗੀ,
ਅੱਛਾ, ਮਤਲਬ ਐਵੇਂ ਹੀ ਆਉਂਦੇ ਸੀ ਤੁਸੀਂ, ਖੁੱਲੀ ਛੱਡੀ ਹੋਈ ਸੀ?
ਖੁੱਲ੍ਹੀ ਨਹੀਂ ਛੱਡੀ, ਪੱਟੀ ਲੱਗੀ ਸੀ ਉਹਦੇ ਉੱਪਰ, ਪਸ ਨਿਕਲਦਾ ਸੀ ਪਸ, ਪੱਟੀ ਲੱਗੀ ਹੋਈ ਸੀ ਉਹਦੇ ਉੱਪਰ।
ਅੱਛਾ,
ਤੇ ਹੁਣ ਇਹਦੇ ਉੱਪਰ ਕੋਈ ਪੱਟੀ ਨਹੀਂ ਹੈ।
ਹੁਣ ਨਾਰਮਲ ਹੈ ਲਾਈਫ?
ਹਾਂ, ਨੋਰਮਲ ਹੈ।
ਡਾਕਟਰ ਸਾਹਿਬ, ਕਿਵੇਂ ਮੈਡੀਕਲਸ ਕਿਵੇਂ ਹੋਇਆ, ਮੈਜਿਕ ਕਿਵੇਂ ਹੋਇਆ ਇਹ ਸਾਰਾ?
ਮੈਂ ਤਾਂ ਸਿਰਫ ਇੱਕੋ ਹੀ ਰੱਟ ਫੜੀ ਹੋਈ ਹੈ ਕਿ ਪਾਵਰ ਆਫ ayurveda.
ਬਹੁਤ ਸਾਰੇ ਲੋਕ ਹੈਗੇ ਨੇ ਅ, ਜਿਹੜੇ ਡਰ ਜਾਂਦੇ ਨੇ। ਕੈਂਸਰ ਡਰਨ ਵਾਲੀ ਗੱਲ ਹੈ- ਹੁੰਦੀ ਹੈ ਕੋਈ? ਤੁਸੀਂ ਐਕਸਪੀਰੀਅੰਸ ਕਰਕੇ ਨਿਕਲ ਕੇ ਆਏ ਹੋ, ਚੌਥੀ ਸਟੇਜ ਚੋਂ ਨਿਕਲ ਕੇ ਆਏ ਹੋ ਤੁਸੀਂ।
ਦੇਖੋ ਜੀ, ਅਗਰ ਤੁਸੀਂ ਆਪਣੇ ਆਪ ਨੂੰ ਡਰਾ ਕੇ ਰੱਖੋਗੇ ਤੇ ਕੈਂਸਰ ਤਾਂ ਬਹੁਤ ਵੱਡਾ ਫਿਰ ਹਵਾ ਬਣ ਜਾਂਦਾ ਹੈ।
ਠੀਕ ਹੈ।
ਅਗਰ ਤੁਸੀਂ ਕੈਂਸਰ ਦੇ ਉੱਪਰ ਤੁਸੀਂ ਹਾਵੀ ਹੋ ਜਾਓਗੇ ਤਾਂ ਕੈਂਸਰ ਹੈ ਹੀ ਨਹੀਂ।
ਜਦੋਂ ਤੁਸੀਂ ਪਹਿਲੇ ਦਿਨ ਆਏ ਸੀ, ਪਹਿਲਾਂ ਗੱਡੀ 'ਚ ਆਏ ਤੇ ਅੱਜ ਤੁਸੀਂ ਆਏ ਹੋ?
ਮੈਂ ਪਹਿਲੇ ਗੱਡੀ 'ਚ ਆਇਆ ਸੀਗਾ, ਅੱਜ ਮੈਂ ਬੱਸ 'ਤੇ ਬਹਿ ਗਿਆ ਆਪਣੇ ਆਪ ਹੀ।
ਆਪਣੇ ਆਪ ਹੀ? ਕੋਈ ਦਿੱਕਤ ਪਰੇਸ਼ਾਨੀ ਨਹੀਂ, ਕੰਮ ਵੀ ਨਾਰਮਲ ਕਰਦੇ ਹੋ, ਰੂਟੀਨ 'ਚ, ਰੂਟੀਨ ਵਾਲੀ ਲਾਈਫ 'ਚ ਆ ਗਏ।
ਨਹੀਂ। ਹਾਂ, ਕੰਮ ਵੀ ਕਰ। ਹਾਂਜੀ।
ਅੱਛਾ ਆਨੰਦ ਜੀ, ਕੰਮ ਕਿਵੇਂ ਕਰਦੀ ਹੈ ਇਹ?
ਆਹ ਦੇਖੋ, ਆਹ ਸਿੰਪਲ ਪਾਣੀ ਆ ਆਪਣੇ ਹੱਥ 'ਚ। ਇਹਦੇ ਵਿੱਚ ਅਸੀਂ ਹਲਦੀ ਪਾਉਂਦੇ ਹਾਂ, ਥੋੜ੍ਹੀ ਜਿਹੀ ਹਲਦੀ ਪਾਉਂਦੇ।
ਹਲਦੀ ਕੀ ਕਰੂ ਜੀ?
ਹਲਦੀ ਕੁਛ ਨਹੀਂ ਕਰੂ ਜੀ, ਆਪਾਂ ਹਲਦੀ ਦੇ ਐਕਸਟ੍ਰੈਕਟ ਕੱਢਣੇ, ਦਵਾਈ ਕਰੂ ਜੋ ਕੁਛ ਕਰੂ। ਥੋੜ੍ਹੀ ਮਾਤਰਾ 'ਚ ਮੈਂ ਹਲਦੀ ਪਾਤੀ। ਆਹ ਨੈਚੁਰਲ ਕਲਰ ਹੈ ਜੀ, ਪਾਣੀ ਦੇ ਵਿੱਚ ਆਪਾਂ ਹਲਦੀ ਪਾਤੀ, ਠੀਕ ਹੈ ਜੀ। ਇਹ ਜਿਹੜੀ ਹਲਦੀ ਆ, ਪਾਣੀ ਉਹਦੇ ਐਕਸਟ੍ਰੈਕਟ ਨਹੀਂ ਕੱਢ ਪਾਇਆ। ਐਕਸਟ੍ਰੈਕਟ ਦਾ ਮਤਲਬ ਜਿਹੜੇ ਨੈਚੁਰਲ ਕਲਰ ਆ ਇਹਦਾ, ਹਲਦੀ ਦਾ, ਇਹ ਨੈਚੁਰਲ ਕਲਰ ਨਹੀਂ ਹੈਗਾ।
ਠੀਕ ਹੈ।
ਉਹ ਆਪਾਂ ਥੋੜ੍ਹੀ ਜਿਹੀ ਆਹ ਦਵਾਈ ਪਾਉਂਦੇ ਹਾਂ, ਇੱਕ ਜਾਂ ਦੋ ਬੂੰਦਾਂ।
ਤਿੰਨ ਬੂੰ- ਤਿੰਨ ਬੂੰਦਾਂ ਪਾਤੀਆਂ ਜੀ ਤੁਸੀਂ।
ਹਾਂਜੀ, ਕੋਈ ਗੱਲ ਨਹੀਂ, ਤਿੰਨ ਬੂੰਦਾਂ ਮਤਲਬ ਕਲਰ ਪ੍ਰੋਪਰ ਆਪਾਂ ਨੂੰ ਨਜ਼ਰ ਆ ਜਾਊਗਾ ਇਹਦਾ, ਪਾਣੀ ਦੇ ਵਿੱਚ ਪ੍ਰੋਪਰ ਕੰਮ ਕਰ ਲੂਗਾ। ਦੇਖੋ, ਫਿਲਹਾਲ ਤਾਂ ਕਲਰ ਐਕਸਟ੍ਰੈਕਟ ਨਿਕਲਣੇ ਸ਼ੁਰੂ ਹੋ ਗਏ ਹਲਦੀ ਦੇ, ਇਹ ਰੈੱਡ ਕਲਰ ਟਾਈਪ ਨਿਕਲ ਰਿਹਾ।
ਲਓ।
ਕੀ ਬਾਤ ਹੈ, ਇਹਦਾ ਪਾਣੀ ਦਾ ਰੰਗ ਹੀ ਚੇਂਜ ਹੋ ਗਿਆ ਜੀ।
ਬਿਲਕੁਲ ਜੀ, ਇਹ ਐਕਚੁਅਲ ਐਕਸਟ੍ਰੈਕਟ ਨੇ, ਅਸਲ ਕਲਰ ਹਲਦੀ ਦਾ ਇਹ ਵਾਲਾ ਵਾ।
ਇਲਾਜ ਦੀ ਗਰੰਟੀ ਹੈ, ਠੀਕ ਹੋਣ ਦੀ ਗਰੰਟੀ ਹੈ।
ਅਸੀਂ ਗਰੰਟੀ ਲਿਖ ਕੇ ਦੇ ਰਹੇ ਹਾਂ। ਗਰੰਟੀ ਕਿਸ ਚੀਜ਼ ਦੀ ਹੈ ਜੀ? ਫਾਇਦਾ ਹੋਣ ਦੀ, ਫਾਇਦਾ ਹੋਣ ਦੀ ਗਰੰਟੀ ਹੈ। ਤੁਸੀਂ ਪਹਿਲੀ ਵਾਰੀ ਦਵਾਈ ਇਸਤੇਮਾਲ ਕਰੋ, ਤੁਹਾਨੂੰ ਲੱਗਦਾ ਕਿ ਫਾਇਦਾ ਹੋ ਰਿਹਾ, ਅੱਗੇ ਕੰਟੀਨਿਊ ਕਰੋ। ਤੁਹਾਨੂੰ ਲੱਗਦਾ ਕਿ ਫਾਇਦਾ ਨਹੀਂ ਹੋ ਰਿਹਾ, ਆਪਣੇ ਪੈਸੇ ਸਾਨੂੰ ਕਾਰਡ ਵਾਪਸ ਕਰਕੇ ਆਪਣੇ ਪੈਸੇ ਵਾਪਸ ਲੈ ਲਓ। ਇਹ ਲੋਕਾਂ ਦੀ ਸੁਵਿਧਾ ਲਈ ਹੈ।
ਕਿੰਨੇ ਦਿਨਾਂ ਦੇ ਵਿੱਚ?
ਦੇਖੋ, ਪੰਦਰਾਂ ਦਿਨ ਤੋਂ ਲੈ ਕੇ ਇੱਕ ਮਹੀਨੇ ਤੱਕ ਦਾ ਟਰਾਇਲ ਹੈ, ਜਿੰਨਾ ਅਸੀਂ ਦਵਾਂਗੇ ਉਹ ਲਿਖ ਕੇ ਦਵਾਂਗੇ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi. ਇਹ ਉਹ ਡ੍ਰੌਪਰ ਹੈ ਜੋ ਅਸੀਂ ਪਿਛਲੀ ਵਾਰ ਤੁਹਾਨੂੰ ਦਿਖਾਇਆ ਸੀ, ਜ਼ਿੰਦਗੀਆਂ ਬਦਲ ਦੇਣ ਵਾਲਾ ਡ੍ਰੌਪਰ ਹੈ। ਔਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਦੋਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿਹੜਾ ਇਹ ਡ੍ਰੌਪਰ ਹੈਗਾ, ਇਹਦੇ ਵਿੱਚੋਂ ਜੋ ਲਿਕੁਇਡ ਨਿਕਲਦਾ ਉਹ ਖਤਮ ਕਰ ਸਕਦਾ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਪੋਟਲੀ ਵਾਲੇ ਵੈਦ, ਵੈਦ ਆਨੰਦ ਕੁਮਾਰ। ਕੀ ਨੁਸਖਾ ਹੈ, ਕੀ ਫਾਰਮੂਲਾ, ਅਸੀਂ ਤੁਹਾਨੂੰ ਪਿਛਲੀ ਵਾਰ ਦਿਖਾਇਆ ਸੀ ਕਿਵੇਂ ਵੱਡੇ ਵੱਡੇ ਰੋਗਾਂ ਦੀਆਂ ਅਸੀਂ ਕਹਿ ਲਈਏ ਕਿ ਦੂਰ ਕਰਦਾ, ਵੱਡੇ ਵੱਡੇ ਰੋਗਾਂ ਨੂੰ ਦੂਰ ਕਰਦਾ, ਵੱਡੀਆਂ ਵੱਡੀਆਂ ਬਿਮਾਰੀਆਂ ਨੂੰ ਦੂਰ ਕਰਦਾ, ਕਿਵੇਂ ਕਰਦਾ, ਕਿਸ ਤਰ੍ਹਾਂ ਕਰਦਾ ਔਰ ਕਿਹਦਾ ਕੀਤਾ। ਇਸ ਵਾਰ ਤੁਹਾਨੂੰ ਅਸੀਂ ਇਹ ਵੀ ਦਿਖਾਉਣ ਵਾਲੇ ਹਾਂ। ਪਹਿਲਾਂ ਹਮੇਸ਼ਾ ਦੀ ਤਰ੍ਹਾਂ ਅਸੀਂ ਸਵਾਗਤ ਕਰ ਲੈਂਦੇ ਹਾਂ। ਵੈਦ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਹਕੀਕਤ ਟੀਵੀ ਪੰਜਾਬੀ ਤੇ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਤੇ ਆਪਣੀ ਸ਼ਾਨਦਾਰ ਆਡੀਅੰਸ ਦਾ ਵੀ ਜੀ।
ਜੀ ਅੱਛਾ ਆਨੰਦ ਜੀ, ਅਸੀਂ ਇੱਕ ਵਾਰ ਮੁੜ ਤੋਂ ਸਮਝਣਾ ਚਾਹਾਂਗੇ ਕਿ ਜਿਹੜਾ ਇਹ ਡ੍ਰੌਪਰ ਹੈਗਾ, ਪਿਛਲੀ ਵਾਰ ਵੀ ਅਸੀਂ ਤੁਹਾਡੀ ਵੀਡੀਓ ਦਿਖਾਈ ਸੀ, ਲੋਕਾਂ ਨੂੰ ਵਾਹਵਾ ਫਾਇਦਾ ਹੋਇਆ ਹੈ, ਔਰ ਇਹ ਕਿਸ ਚੀਜ਼ ਦਾ ਡ੍ਰੌਪਰ ਹੈ, ਕਿਵੇਂ ਕੰਮ ਕਰਦਾ ਹੈ, ਕੀ ਇਹਦੇ ਵਿੱਚੋਂ ਜਿਹੜੀ ਅਸੀਂ ਕਹਿ ਲਈਏ ਕਿ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੇ ਨਾਲ ਇਹ ਜਿਹੜਾ ਲੜ ਕੇ ਉਹਨਾਂ ਨੂੰ ਦੂਰ ਕਰਦਾ। ਤੁਸੀਂ ਕਹਿ ਰਹੇ ਹੋ ਕਿ ਸਿਰਫ ਵੀਹ ਬੂੰਦਾਂ ਹੀ ਤੁਹਾਡੀ ਜ਼ਿੰਦਗੀ ਬਦਲ ਦੇਣਗੀਆਂ, ਕਿਵੇਂ ਬਦਲਣਗੀਆਂ?
ਦੇਖੋ ਫਾਰੂਕੀ ਸਾਹਿਬ, ਇਹ ਮੇਨ ਚੀਜ਼ ਜਿਹੜੀ ਹੈਗੀ ਹੈ ਨਾ, ਇਹ ਤੱਤ ਕੱਢੇ ਗਏ ਨੇ ਜੀ ਹਲਦੀ ਦੇ ਵਿੱਚੋਂ। ਹਲਦੀ ਹਲਦੀ ਲਗਭਗ ਲਗਭਗ ayurveda ਦੇ ਵਿੱਚ ਹਰ ਦਵਾਈ ਦੇ ਵਿੱਚ ਪੈਂਦੀ ਹੈ, ਲਗਭਗ ਹਰ ਦਵਾਈ ਦੇ ਵਿੱਚ ਪੈਂਦੀ ਹੈ। ਕਿਉਂ ਪੈਂਦੀ ਹੈ? ਕਿਉਂਕਿ ਹਲਦੀ ਦੇ ਵਿੱਚ ਇੱਕ ਤੱਤ ਆ ਕਰਕਿਊਮਿਨ।
ਠੀਕ ਹੈ,
ਕਰਕਿਊਮਿਨ ਇੱਕ ਐਸਾ ਤੱਤ ਆ, ਉਹ ਐਂਟੀਬਾਇਓਟਿਕ ਵੀ ਆ, ਐਂਟੀ ਫੰਗਲ ਵੀ ਆ, ਐਂਟੀ ਕੈਂਸਰਸ ਵੀ ਆ, ਠੀਕ ਹੈ ਨਾ।
ਠੀਕ ਹੈ,
ਇੰਨੇ ਸਾਰੇ ਗੁਣ ਨੇ, ਇਹ ਕਿਸੇ ਵੀ ਬਿਮਾਰੀ ਦੇ ਵਿੱਚ ਇਸਤੇਮਾਲ ਕੀਤਾ ਜਾ ਸਕਦਾ। ਮੈਂ ਜੋ ਨਿੱਜੀ ਤੌਰ 'ਤੇ ਦੱਸ ਸਕਦਾ ਕਿ ਇਹਦੇ ਰਿਜ਼ਲਟ ਅਸੀਂ ਕਿੱਥੇ ਕਿੱਥੇ ਲਿੱਤੇ ਆ। ਮੈਂ ਜਿਹੜੀ ਮਰਜ਼ੀ ਬਿਮਾਰੀ ਦੇ ਵਿੱਚ ਅਸੀਂ ਤੁਸੀਂ ਪੁੱਛੋ, ਅਸੀਂ ਰਿਜ਼ਲਟ ਲਿੱਤੇ ਆ ਇਹਦੇ। ਇੱਕ ਤੁਹਾਨੂੰ ਉਦਾਹਰਨ ਦਿੰਦਾ ਕਿ ਪਿਛਲੀ ਵੀਡੀਓ 'ਚ ਆਪਾਂ ਦਿਖਾਇਆ ਸੀ ਕਿ ਕੈਂਸਰ ਦਾ ਮਰੀਜ਼ ਬਿਲਕੁਲ ਠੀਕ ਹੋਇਆ। ਦੂਸਰਾ ਚਲੋ ਅੱਜ ਆਪਾਂ ਪ੍ਰੈਜ਼ੈਂਟ ਕਰਨਾ ਇੱਕ ਪੇਸ਼ੈਂਟ ਦਾ ਵੱਖਰੀ ਉਦਾਹਰਨ ਦੇ ਦਿੰਦਾ ਕਿ ਸ਼ੂਗਰ, ਸ਼ੂਗਰ ਦਾ ਪਤਾ ਨਹੀਂ ਉਹ ਕਿਹੜਾ ਵਾਇਰਸ ਸੀ, ਮਾਡਰਨ ਮੈਡੀਸਨ ਨੇ ਉਹਦੀ ਰਿਸਰਚ ਕਰਕੇ ਦੱਸਿਆ ਕਿ ਤੁਹਾਡੀ ਬਾਡੀ ਦੇ ਵਿੱਚ ਇਹ ਵਾਲਾ ਵਾਇਰਸ ਹੈਗਾ ਅਤੇ ਸ਼ੂਗਰ ਉਹਦੀ ਸਾਢੇ ਚਾਰ ਸੌ ਤੋਂ ਟੁੱਟ ਨਹੀਂ ਰਹੀ ਸੀ। ਮੌਜੂਦਾ ਬੰਦਾ ਪੁਲਿਸ ਦੇ ਵਿੱਚ ਆ, ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਪ੍ਰੈਜ਼ੈਂਟ ਕਰਨ ਦੀ ਕੈਮਰੇ ਸਾਹਮਣੇ ਅੱਗੇ। ਅਤੇ ਉਹਨਾਂ ਦੀ ਸ਼ੂਗਰ ਟੁੱਟ ਨਹੀਂ ਸੀ ਰਹੀ ਈਵਨ ਇਨਸੂਲਿਨ ਨਾਲ ਵੀ, ਕੋਈ ਵਾਇਰਸ ਉਹਨਾਂ ਦੀ ਬਾਡੀ 'ਚ ਇਸ ਤਰ੍ਹਾਂ ਦਾ।
ਠੀਕ ਹੈ,
ਮੈਂ ਹੋਰ ਬਹੁਤਾ ਕੁਛ ਨਹੀਂ ਕੀਤਾ, ਉਹਨਾਂ ਨੂੰ ਆਹ ਦਿੱਤਾ, ਬਿਲਕੁਲ ਇਹ ਡਰੋਪਰ ਦਿੱਤੇ ਕਿ ਇਹ ਤੁਹਾਡੇ ਸਰੀਰ ਦੇ ਵਿੱਚ ਜਿੰਨੀਆਂ ਵੀ ਕਮੀਆਂ ਪੇਸ਼ੀਆਂ ਹੋਣਗੀਆਂ ਉਹਨਾਂ 'ਤੇ ਕੰਮ ਜ਼ਰੂਰ ਕਰੂ, ਕਿਸਮਤ ਤੁਹਾਡੀ ਆਪਣੀ ਆ, ਆਪਾਂ ਟਰਾਇਲ ਕਰਕੇ ਦੇਖਦੇ ਹਾਂ।
ਇਹ ਡ੍ਰੌਪ ਦੇ ਤੇ। ਠੀਕ ਹੈ।
ਟਰਾਇਲ ਹੀ ਸੀ ਅਤੇ ਟਰਾਇਲ ਸਾਡਾ ਹੰਡਰਡ ਪਰਸੈਂਟ ਸਕਸੈਸ ਵਾਂਗੂ ਰਿਹਾ। ਉਹਨਾਂ ਦੀ ਸ਼ੂਗਰ ਅੱਜ ਦਵਾਈ ਲੈਣ ਨਾਲ, ਦਵਾਈ ਲੈਂਦੇ ਨੇ, ਮੈਂ ਨਹੀਂ ਕਹਿ ਰਿਹਾ ਦਵਾਈ ਨਹੀਂ ਲੈ ਰਹੇ, ਪਰ ਸੌ ਇੱਕ ਸੌ ਵੀਹ ਸੌ ਇੱਕ ਸੌ ਵੀਹ ਨੋਰਮਲ ਰੇਂਜ 'ਤੇ ਆਉਣ ਲੱਗੀ, ਜਿਹੜੀ ਇਨਸੂਲਿਨ ਲੈਣ ਦੇ ਬਾਵਜੂਦ ਵੀ ਥੱਲੇ ਨਹੀਂ ਸੀ ਆਉਂਦੀ।
ਜੀ ਜੀ।
ਠੀਕ ਹੈ ਜੀ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਕੈਂਸਰ ਦਾ ਬੜਾ ਵਧੀਆ ਟਰੀਟਮੈਂਟ ਹੈਗਾ, ਗਰੰਟੀ ਵਾਲਾ ਟਰੀਟਮੈਂਟ ਹੈ?
ਦੇਖੋ, ਬਿਮਾਰੀ ਦੇ ਵਿੱਚ ਕੋਈ ਵੀ ਹੋਈ, ਅਸੀਂ ਬਿਮਾਰੀ ਨੂੰ ਠੀਕ ਹੋਣ ਦੀ ਗਰੰਟੀ ਨਹੀਂ ਦੇ ਸਕਦੇ। ਤੁਸੀਂ ਵੀ ਲੌਜੀਕ ਸਮਝ ਲਓ, ਤੁਸੀਂ ਵੀ ਬੱਚਿਆਂ ਵਾਲੀਆਂ ਗੱਲਾਂ ਕਰ ਰਹੇ ਹੋ ਜਾਂ ਸਾਡੇ ਨਾਲ ਜਿਹੜੀ ਆਮ ਆਡੀਅੰਸ ਗੱਲਾਂ ਕਰਦੀ ਹੈ ਉਹ ਗੱਲਾਂ ਕਰਦੇ ਹੋ ਕਿ ਬਿਮਾਰੀ ਕੋਈ ਵੀ ਹੋਈ ਅਸੀਂ ਉਹਦੇ ਵਿੱਚ ਗਰੰਟੀ ਨਹੀਂ ਦੇ ਸਕਦੇ, ਜ਼ਿੰਦਗੀ ਅਤੇ ਮੌਤ ਦੀ ਕੋਈ ਗਰੰਟੀ ਨਹੀਂ ਹੁੰਦੀ। ਮੈਂ ਇੱਕ ਸਿਸਟਮ ਸ਼ੁਰੂ ਕੀਤਾ ਕਿ ਲੋਕਾਂ ਨੂੰ ayurveda ਦੀ ਪਾਵਰ ਦਾ ਪਤਾ ਲੱਗ ਜਾਵੇ। ਮੈਂ ਗਰੰਟੀ ਦਿੰਦਾ।
ਨਹੀਂ, ਪਰ ਉਹ ਤਾਂ ਮੈਂ ਤੁਹਾਡੀ ਗੱਲ ਸਮਝ ਸਮਝ ਗਿਆ ਆਨੰਦ ਜੀ, ਪਰ ਬਹੁਤ ਸਾਰੀਆਂ ਵੀਡੀਓਜ਼ ਇੱਦਾਂ ਦੀਆਂ ਪੈਂਦੀਆਂ ਨੇ, ਫਰਕ ਕੋਈ ਨਹੀਂ ਪੈਂਦਾ, ਆਡੀਅੰਸ ਠੱਗੀ ਠੱਗੀ ਮਹਿਸੂਸ ਕਰਦੀ ਹੈ। ਅਸੀਂ ਤਾਂ ਉਸ ਚੀਜ਼ ਦੀ ਕਹਿੰਦੇ ਵੀ ਪੈਸੇ ਅਗਰ ਕੋਈ ਤੁਹਾਡੇ ਕੋਲ ਲਾਏਗਾ ਤੇ ਇਲਾਜ ਦੀ ਗਰੰਟੀ ਹੈ, ਠੀਕ ਹੋਣ ਦੀ ਗਰੰਟੀ ਹੈ।
ਹਾਂ, ਦੇਖੋ, ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਜਿਹੜੀ ਸਾਡੀ ਮੈਡੀਸਨ ਹੈਗੀ ਆ, ਇਹ ਰਿਸਰਚ ਬੇਸ ਆ, ਬਲਕਿ ਅਸੀਂ ਮਾਡਰਨ ਮੈਡੀਸਨ ਦਾ ਵੀ ਨਾਲ ਸਹਾਰਾ ਲੈਂਦੇ ਹਾਂ। ਮਾਡਰਨ ਰਿਸਰਚ ਅਸੀਂ ਜਿਹੜੀ ਹਲਦੀ ਦੇ ਵਿੱਚੋਂ ਤੱਤ ਕੱਢਣਾ ਮੇਰੇ ਵੱਸ ਦਾ ਕੰਮ ਨਹੀਂ, ਇਹ ਮਾਡਰਨ ਸਾਇੰਸ ਨੂੰ ਵੀ ਇਸਤੇਮਾਲ ਕੀਤਾ, ਅੱਜ ਦੇ ਸਮੇਂ ਨੂੰ ਅਸੀਂ ਇਸਤੇਮਾਲ ਕਰ ਰਹੇ ਹਾਂ ਨਾਲ ਦੀ ਨਾਲ। ਇਹ ਚੀਜ਼ਾਂ ਪ੍ਰੂਵਨ ਨੇ ਕਿ ਤੁਹਾਡੀ ਬਾਡੀ ਨੂੰ ਬਹੁਤ ਸੋਹਣਾ ਫਾਇਦਾ ਦੇਣਗੀਆਂ, ਫਾਇਦਾ ਹੋਣ ਦੀ ਅਸੀਂ ਗਰੰਟੀ ਦਿੰਦੇ ਹਾਂ। ਮੈਂ ਗਰੰਟੀ ਦਿੰਦਾ ਟਰਾਇਲ ਬੇਸ 'ਤੇ। ਜਿਹੜੇ ਲੋਕ ਘਰੇ ਬੈਠੇ ਡਰ ਰਹੇ ਆ ਕਿ ਮੈਨੂੰ ਫਾਇਦਾ ਹੋਊਗਾ ਜਾਂ ਨਹੀਂ ਹੋਊਗਾ, ਮੇਰੇ ਪੈਸੇ ਅਜਾਈਂ ਵੇਸਟ ਨਾ ਚਲੇ ਜਾਣ, ਤਾਂ ਅਸੀਂ ਇੱਕ ਸਿਸਟਮ, ਇੱਕ ਤਾਂ ਮੂੰਹ ਜ਼ਬਾਨੀ ਹੁੰਦਾ, ਹਰ ਕੋਈ ਹੱਥ ਮਾਰੀ ਜਾਂਦਾ ਵੀ ਮੇਰੀ ਗਰੰਟੀ ਆ, ਬਾਅਦ ਦੇ ਵਿੱਚੋਂ ਮੁੱਕਰਦੇ ਆ ਜਾਂ ਕੁਛ ਵੀ ਬਹਾਨੇ ਮਾਰਦੇ ਆ, ਗੱਲ ਨਹੀਂ ਬਣਦੀ। ਅਸੀਂ ਗਰੰਟੀ ਲਿਖ ਕੇ ਦੇ ਰਹੇ ਹਾਂ। ਗਰੰਟੀ ਕਿਸ ਚੀਜ਼ ਦੀ ਹੈ ਜੀ? ਫਾਇਦਾ ਹੋਣ ਦੀ, ਫਾਇਦਾ ਹੋਣ ਦੀ ਗਰੰਟੀ ਆ। ਤੁਸੀਂ ਪਹਿਲੀ ਵਾਰੀ ਦਵਾਈ ਇਸਤੇਮਾਲ ਕਰੋ, ਤੁਹਾਨੂੰ ਲੱਗਦਾ ਕਿ ਫਾਇਦਾ ਹੋ ਰਿਹਾ, ਅੱਗੇ ਕੰਟੀਨਿਊ ਕਰੋ। ਤੁਹਾਨੂੰ ਲੱਗਦਾ ਕਿ ਫਾਇਦਾ ਨਹੀਂ ਹੋ ਰਿਹਾ, ਆਪਣੇ ਪੈਸੇ ਸਾਨੂੰ ਕਾਰਡ ਵਾਪਸ ਕਰਕੇ ਆਪਣੇ ਪੈਸੇ ਵਾਪਸ ਲੈ ਲਓ। ਇਹ ਲੋਕਾਂ ਦੀ ਸੁਵਿਧਾ ਲਈ ਆ।
ਕਿੰਨੇ ਦਿਨਾਂ ਦੇ ਵਿੱਚ?
ਦੇਖੋ, ਪੰਦਰਾਂ ਦਿਨ ਤੋਂ ਲੈ ਕੇ ਇੱਕ ਮਹੀਨੇ ਤੱਕ ਦਾ ਟਰਾਇਲ ਹੈ, ਜਿੰਨਾ ਅਸੀਂ ਦੇਵਾਂਗੇ ਉਹ ਲਿਖ ਕੇ ਦੇਵਾਂਗੇ। ਇੱਕ ਮਹੀਨੇ ਦੀ ਦਵਾਈ ਦਿੱਤੀ ਤਾਂ ਇੱਕ ਮਹੀਨੇ ਦਾ ਲਿਖ ਕੇ ਦੇਵਾਂਗੇ, ਪੰਦਰਾਂ ਦਿਨ ਦੀ ਦਿੱਤੀ ਤਾਂ ਪੰਦਰਾਂ ਦਿਨ ਦਾ ਟਰਾਇਲ ਲਿਖ ਕੇ ਦੇਵਾਂਗੇ। ਫਾਇਦਾ ਹੋਣ ਦੀ ਸਾਡੀ ਗਰੰਟੀ ਹੋਊਗੀ, ਨਹੀਂ ਫਾਇਦਾ ਹੁੰਦਾ ਸਾਡੇ ਕੋਲ ਪੈਸੇ ਵਾਪਸ ਲੈ ਜਾਓ। ਇਹਨੂੰ ਦੇਣ ਦਾ ਵੀ ਇੱਕ ਕਾਰਨ ਵੀ ਆ ਕਿ ਮਰੀਜ਼ ਤਾਂ ਹਰ ਘਰ ਬੈਠੇ ਆ, ਪਰੇਸ਼ਾਨ ਨੇ, ਵੀਡੀਓ ਵੀ ਦੇਖਦੇ ਆ, ਸਾਡੇ ਕੋਲੇ ਆਉਣ ਲੱਗਿਆਂ ਡਰਦੇ ਆ। ਡਰਦੇ ਕਿਸ ਗੱਲੋਂ ਨੇ ਕਿ ਪਤਾ ਨਹੀਂ ਕਿੰਨੇ ਵੈਦ ਨੇ, ਉਹ ਫਲਾਣੇ ਵੈਦ ਕੋਲੇ ਵੀ ਗਿਆ ਸੀ, ਉਹ ਢਿਮਕਾਣੇ ਕੋਲੇ ਵੀ ਗਿਆ ਸੀ, ਉਹ ਵੱਡੇ ਵੱਡੇ ਡਾਕਟਰਾਂ ਨੇ ਉੱਥੇ ਸਾਡੇ ਇੰਨੇ ਲੱਖ ਲੁੱਟ ਲਏ, ਸਾਡੇ ਇੱਦਾਂ ਹੋ ਗਿਆ, ਇੱਦਾਂ ਉੱਦਾਂ ਹੋ ਗਿਆ।
ਅਸੀਂ ਇੱਕ ਮੌਕਾ ਦੇ ਰਹੇ ਹਾਂ ਕਿ
ਮਤਲਬ ਤੁਹਾਡਾ ਸਿੱਧਾ ਸਿੱਧਾ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਪੰਦਰਾਂ ਤੋਂ ਪੰਦਰਾਂ ਦਿਨ ਤੋਂ ਲੈ ਕੇ ਤੀਹ ਦਿਨ ਦੇ ਵਿਚਕਾਰ ਇਹਨੂੰ ਪਰਖੋ, ਜਾਂਚੋ, ਆਪਣਾ ਵਿਸ਼ਵਾਸ ਬਣਾਓ। ਤੁਹਾਨੂੰ ਲੱਗਦਾ ਹੈ ਕਿ ਫਾਇਦਾ ਹੋ ਰਿਹਾ ਤਾਂ ਠੀਕ ਹੈ, ਜੇ ਨਹੀਂ ਤੁਹਾਨੂੰ ਲੱਗਦਾ ਕਿ ਕੋਈ ਫਾਇਦਾ ਸਾਨੂੰ ਨਹੀਂ ਹੋਇਆ ਤਾਂ ਤੁਸੀਂ ਕਾਰਡ ਦੇ ਕੇ ਆਪਣੇ ਪੈਸੇ, ਜਿੰਨੇ ਤੁਸੀਂ ਪੈਸੇ ਦਿੱਤੇ ਨੇ, ਉਨੇ ਵਾਪਸ ਲੈ ਜਾਓ।
ਉਹਨੇ ਵਾਪਸ ਲੈ। ਇੱਕ ਗੱਲ ਹੋਰ ਕਲੀਅਰ ਕਰਦਾ ਕਿ ਟਰਮਸ ਹੁੰਦੀਆਂ ਨੇ G S T, G S T ਸਰਕਾਰ ਕੋਲੇ ਚਲੀ ਜਾਂਦੀ ਹੈ।
ਠੀਕ ਹੈ
ਬਿੱਲ ਜਿਹੜਾ ਵੀ ਬਿੱਲ ਬਣੂਗਾ, ਜੋ ਵੀ ਗਵਰਨਮੈਂਟ ਦਾ ਟੈਕਸ ਆ, ਉਹ ਗਵਰਨਮੈਂਟ ਨੇ ਲੈ ਲਿਆ। ਜੀ ਐਸ ਟੀ ਕੱਟ ਕੇ ਜਿਹੜੇ ਮੇਰੇ ਕੋਲੇ ਪੇਮੈਂਟ ਆ, ਹੰਡਰਡ ਪਰਸੈਂਟ ਦੀ ਹੰਡਰਡ ਪਰਸੈਂਟ ਦੇਵਾਂਗੇ।
ਜੀ। ਚਲੋ ਹੁਣ ਆਪਾਂ ਇਸ ਚੀਜ਼ ਦੀ ਗੱਲ ਕਰੀਏ, ਇਸ ਚੀਜ਼ ਦੇ ਵੱਲੋਂ ਤਾਂ ਤਸੱਲੀ ਹੋ ਗਈ ਹੈ। ਗਰੰਟੀ ਬਿਮਾਰੀ ਦੀ ਨਹੀਂ, ਗਰੰਟੀ ਫਾਇਦੇ ਦੀ ਜਿਹੜੇ ਆਨੰਦ ਕੁਮਾਰ ਜੀ ਦੇ ਰਹੇ ਨੇ। ਅੱਛਾ ਆਨੰਦ ਜੀ, ਕੰਮ ਕਿਵੇਂ ਕਰਦੀ ਹੈ ਇਹ? ਤੁਸੀਂ ਕਹਿ ਰਹੇ ਵੀ ਕੈਂਸਰ ਦੇ ਉੱਤੇ ਬੜਾ ਜ਼ਬਰਦਸਤ ਰਿਜ਼ਲਟ ਹੈਗਾ ਇਹਦਾ।
ਮੈਂ ਤੁਹਾਨੂੰ ਪ੍ਰੈਕਟੀਕਲੀ ਦਿਖਾਉਣਾ, ਇੱਕ ਦਵਾਈ ਬਾਰੇ ਪ੍ਰੈਕਟੀਕਲ ਦਿਖਾ ਦਿੰਦੇ ਹਾਂ।
ਜੀ।
ਇਹ ਤਾਂ ਹੈਗੇ ਜੀ ਹਲਦੀ, ਤੁਸੀਂ ਜਿੱਥੇ ਮਰਜ਼ੀ ਰਿਸਰਚ ਕਰ ਲਓ, ਕਰਕਿਊਮਿਨ ਮੈਂ ਨਾਮ ਵੀ ਦੱਸਤਾ ਕੀ ਕਰਕਿਊਮਿਨ ਆ, ਗੂਗਲ ਤੇ ਸਰਚ ਕਰ ਲਓ, ਮੇਰੇ ਬਾਰੇ ਬਾਹਲਾ ਮੇਰੇ ਤੋਂ ਸੁਣਨ ਦੀ ਲੋੜ ਨਹੀਂ। ਕਰਕਿਊਮਿਨ ਬੈਨੀਫਿਟਸ ਫॉर ਕੈਂਸਰ ਭਰ ਲਓ, ਕੈਂਸਰ ਵਾਲੇ ਮਰੀਜ਼ ਨੂੰ ਪਤਾ ਲੱਗ ਜੂਗਾ, ਠੀਕ ਹੈ ਨਾ? ਆਰਾਮ ਨਾਲ ਲੈ ਜਾਓ, ਪੂਰੀ ਤਰ੍ਹਾਂ ਸੋਲੀਬਲ ਬਣਾਈ ਹੋਈ ਹੈ।
ਠੀਕ ਹੈ,
ਇੱਕ ਦਵਾਈ ਮੈਂ ਤੁਹਾਨੂੰ ਦਿਖਾਉਣਾ, ਆਹ ਵਾਲੀ,
ਠੀਕ ਹੈ,
ਇਹ ਪੀ ਐਚ ਸਕੇਲ ਪਾਣੀ ਦਾ ਵਧਾਉਂਦੀ ਹੈ।
ਠੀਕ ਹੈ,
ਪੀ ਐਚ ਸਕੇਲ ਦਾ ਮਤਲਬ ਆ ਕਿ ਪਾਣੀ ਨੂੰ ਪਤਲਾ ਕਰਦੀ ਹੈ।
ਠੀਕ ਹੈ।
ਜੇ ਪਾਣੀ ਦੇ ਮੋਲੀਕਿਊਲਸ ਨੇ ਜਿਹੜੇ ਬਰੀਕ ਹੋਣਗੇ, ਕਿਸੇ ਵੀ ਚੀਜ਼ ਜੋ ਅਸੀਂ ਖਾਧੀ ਨਾਲ ਪਾਣੀ ਪੀਂਦੇ ਹਾਂ, ਪਾਣੀ ਅੰਦਰ ਐਂਟਰ ਕਰਦਾ ਚੀਜ਼ਾਂ ਦੇ, ਉਹਦੇ ਜਿਹੜੇ ਤੱਤ ਨੇ, ਐਕਸਟ੍ਰੈਕਟ ਨੇ, ਉਹ ਕੱਢ ਦਿੰਦਾ। ਪਰ ਜੋ ਅਸੀਂ ਅੱਜ ਪਾਣੀ ਪੀ ਰਹੇ ਹਾਂ, ਉਹ ਐਸਿਡਿਕ ਪੀ ਰਹੇ ਹਾਂ ਜਾਂ ਨਾਰਮਲ ਪਾਣੀ ਪੀ ਰਹੇ ਹਾਂ, ਉਹ ਜੋ ਅਸੀਂ ਖਾਂਦੇ ਪੀਂਦੇ ਹਾਂ ਉਹਦੇ ਤੱਤ ਬਾਹਰ ਨਹੀਂ ਕੱਢ ਸਕਦਾ ਉਹ ਪਾਣੀ। ਉਹ ਮੈਂ ਤੁਹਾਨੂੰ ਇੱਕ ਡੈਮੋ ਦੇ ਰੂਪ ਦੇ ਵਿੱਚ ਦਿਖਾਉਣਾ ਕਰਕੇ। ਆਹ ਦੇਖੋ, ਆਹ ਸਿੰਪਲ ਪਾਣੀ ਆ ਆਪਣੇ ਹੱਥ 'ਚ, ਇਹਦੇ ਵਿੱਚ ਅਸੀਂ ਹਲਦੀ ਪਾਉਂਦੇ ਹਾਂ, ਥੋੜ੍ਹੀ ਜਿਹੀ ਹਲਦੀ ਪਾਉਂਦੇ ਹਾਂ।
ਹਲਦੀ ਕੀ ਕਰੂ ਜੀ?
ਹਲਦੀ ਕੁਛ ਨਹੀਂ ਕਰੂ ਜੀ, ਆਪਾਂ ਹਲਦੀ ਦੇ ਐਕਸਟ੍ਰੈਕਟ ਕੱਢਣੇ, ਦਵਾਈ ਕਰੂ ਜੋ ਕੁਛ ਕਰੂ।
ਅੱਛਾ,
ਆਪਾਂ ਨਾਰਮਲ ਹਲਦੀ ਦੁੱਧ 'ਚ ਪਾ ਕੇ ਪੀ ਲੈਂਦੇ ਹਾਂ, ਮੈਂ ਪਾਣੀ ਰਾਹੀਂ ਦਿਖਾਉਣਾ ਤੁਹਾਨੂੰ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਨਾਰਮਲ ਹਲਦੀ ਨੂੰ ਕਈ ਵਾਰ ਪਾਣੀ 'ਚ ਵੀ ਅਸੀਂ ਲੈ ਲੈਂਦੇ ਹਾਂ, ਦੁੱਧ 'ਚ ਵੀ ਅਸੀਂ ਲੈ ਲੈਂਦੇ ਹਾਂ।
ਹਾਂ,
ਜਿੰਨਾ ਫਾਇਦਾ ਹਲਦੀ ਨੂੰ ਕਰਨਾ ਚਾਹੀਦਾ ਓਨਾ ਫਾਇਦਾ ਹਲਦੀ ਸਾਡੇ ਸਰੀਰ ਦੇ ਵਿੱਚ ਜਿਹੜੇ ਕਾਰਬਨ ਜੰਮੇ ਹੋਏ ਨੇ ਉਹਨਾਂ ਕਰਕੇ ਨਹੀਂ ਦਿੰਦੀ।
ਨਹੀਂ ਕਰ ਸਕਦੇ
ਤੇ ਜਦੋਂ ਅਸੀਂ ਇਹ ਇਹਦੇ ਵਿੱਚ ਮਿਕਸ ਕਰ ਦਾਂਗੇ ਤੁਹਾਡਾ ਨੁਸਖਾ, ਤੁਹਾਡਾ ਫਾਰਮੂਲਾ, ਤਾਂ ਜਿੰਨਾ ਅਸਰ ਦਵਾਈ ਦਾ ਹੈਗਾ, ਮਤਲਬ ਇੱਕ ਇੱਕ ਗਿਆਰਾਂ ਵਾਲੀ ਗੱਲ।
ਇਹ। ਬਿਲਕੁਲ ਬਿਲਕੁਲ ਜੀ, ਮਤਲਬ ਕਈ ਗੁਣਾ ਬੈਨੀਫਿਟ ਉਸ ਦਵਾਈ ਦਾ ਤੁਹਾਡੇ ਖਾਧੇ ਹੋਏ ਭੋਜਨ ਦਾ ਵੱਧ ਜੂਗਾ ਅਤੇ ਆਪਣੀ ਬਾਡੀ ਆਪਣੇ ਸੈਲਫ ਹੀਲਿੰਗ ਪਾਵਰ ਆ ਜਿਹੜੀ, ਉਹਨੂੰ ਨਿਊਟ੍ਰੀਸ਼ਨ ਵਧੀਆ ਮਿਲਣਗੇ ਤਾਂ ਆਪਣੀ ਬਾਡੀ ਆਪਣਾ ਕੰਮ ਵਧਾ ਦੇਗੀ।
ਜੀ ਜੀ ਜੀ, ਠੀਕ ਹੈ,
ਠੀਕ ਹੈ, ਇਹ ਆ ਦੇਖੋ ਆਪਾਂ ਹਲਦੀ ਪਾਉਂਦੇ ਹਾਂ ਜੀ, ਥੋੜ੍ਹੀ ਮਾਤਰਾ 'ਚ ਮੈਂ ਹਲਦੀ ਪਾਤੀ। ਆਹ ਨੈਚੁਰਲ ਕਲਰ ਹੈ ਜੀ, ਪਾਣੀ ਦੇ ਵਿੱਚ ਆਪਾਂ ਹਲਦੀ ਪਾਤੀ, ਠੀਕ ਹੈ ਜੀ।
ਹੂੰ,
ਇਹ ਜਿਹੜੀ ਹਲਦੀ ਆ, ਪਾਣੀ ਉਹਦੇ ਐਕਸਟ੍ਰੈਕਟ ਨਹੀਂ ਕੱਢ ਪਾਇਆ। ਐਕਸਟ੍ਰੈਕਟ ਦਾ ਮਤਲਬ ਜਿਹੜੇ ਨੈਚੁਰਲ ਕਲਰ ਆ ਇਹਦਾ ਹਲਦੀ ਦਾ, ਇਹ ਨੈਚੁਰਲ ਕਲਰ ਨਹੀਂ ਹੈਗਾ।
ਠੀਕ ਹੈ।
ਉਹ ਆਪਾਂ ਥੋੜ੍ਹੀ ਜਿਹੀ ਆਹ ਦਵਾਈ ਪਾਉਂਦੇ ਹਾਂ, ਇੱਕ ਜਾਂ ਦੋ ਬੂੰਦਾਂ। ਓਏ ਆ ਜਾ ਸ਼ੀਸ਼ੀ।
ਤਿੰਨ ਬੂੰਦ- ਤਿੰਨ ਬੂੰਦਾਂ ਪਾਤੀਆਂ ਜੀ ਤੁਸੀਂ।
ਹਾਂਜੀ, ਕੋਈ ਗੱਲ ਨਹੀਂ, ਤਿੰਨ ਬੂੰਦਾਂ ਮਤਲਬ ਕਲਰ ਪ੍ਰੋਪਰ ਆਪਾਂ ਨੂੰ ਨਜ਼ਰ ਆ ਜਾਊਗਾ ਇਹਦਾ, ਪਾਣੀ ਦੇ ਵਿੱਚ ਪ੍ਰੋਪਰ ਕੰਮ ਕਰ ਲੂਗਾ। ਦੇਖੋ, ਫਿਲਹਾਲ ਤਾਂ ਕਲਰ ਐਕਸਟ੍ਰੈਕਟ ਨਿਕਲਣੇ ਸ਼ੁਰੂ ਹੋ ਗਏ ਹਲਦੀ ਦੇ।
ਠੀਕ ਹੈ।
ਇਹ ਰੈੱਡ ਕਲਰ ਟਾਈਪ ਨਿਕਲ ਰਿਹਾ, ਇਹ ਅਸਲ ਐਕਸਟ੍ਰੈਕਟ ਨੇ ਜੀ ਹਲਦੀ ਦੇ। ਸਾਡੇ ਸਰੀਰ ਦੇ ਵਿੱਚ ਹਲਦੀ ਦੇ ਇਹ ਤੱਤ ਸੈੱਲਾਂ ਦੇ ਵਿੱਚ ਪ੍ਰੋਪਰ ਚਲੇ ਜਾਣਗੇ, ਸੈੱਲਾਂ ਤੇ ਪੂਰਾ ਅਸਰ ਕਰਨਗੇ।
ਠੀਕ ਹੈ ਜੀ ਜੀ।
ਇਹ ਇੱਕ ਥਿਊਰੀ ਹੈ ਕਿ ਹਰ ਭੋਜਨ ਪਦਾਰਥ ਦੇ ਵਿੱਚੋਂ ਜੋ ਅਸੀਂ ਖਾਧਾ, ਪਾਣੀ ਜਦੋਂ ਆਪਾਂ ਨਾਲ
ਚਾਹੇ ਉਹ ਕਣਕ ਹੈ, ਚਾਹੇ ਉਹ ਰੋਟ ਅਸੀਂ ਕਹਿ ਲਈਏ ਚਾਵਲ ਹੈ, ਚਾਹੇ ਉਹ ਵੈਜ ਹੈ, ਚਾਹੇ ਨਾਨ ਵੈਜ, ਕੋਈ ਵੀ ਆਈਟਮ ਹੈ।
ਕੁਛ ਵੀ ਕੁਛ ਵੀ ਹੈ ਜੀ, ਪਾਣੀ ਦਾ ਮੋਲੀਕਿਊਲ ਲੈਵਲ ਜਿਹੜਾ ਹੈਗਾ ਉਹ ਚੇਂਜ ਹੋ ਜਾਏਗਾ, ਪੀਐਚ ਸਕੇਲ ਚੇਂਜ ਹੋ ਜਾਊਗਾ। ਉਹ ਪਾਣੀ ਹਰ ਇੱਕ ਚੀਜ਼ ਦੇ ਸੈੱਲਾਂ ਦੇ ਅੰਦਰ ਜਾ ਕੇ ਉਹਦੇ ਜਿਹੜੇ ਅਸਲ ਐਕਸਟ੍ਰੈਕਟ ਆ ਉਹਨਾਂ ਨੂੰ ਕੱਢੂਗਾ ਜੋ ਸਾਡੇ ਸਰੀਰ ਨੂੰ ਚਾਹੀਦੇ ਆ।
ਠੀਕ ਹੈ।
ਠੀਕ ਹੈ ਜੀ, ਲਓ।
ਕੀ ਬਾਤ ਹੈ, ਇਹਦਾ ਪਾਣੀ ਦਾ ਰੰਗ ਹੀ ਚੇਂਜ ਹੋ ਗਿਆ ਜੀ।
ਬਿਲਕੁਲ ਜੀ, ਇਹ ਐਕਚੁਅਲ ਐਕਸਟ੍ਰੈਕਟ ਨੇ, ਅਸਲ ਕਲਰ ਹਲਦੀ ਦਾ ਇਹ ਵਾਲਾ ਵਾ।
ਓਕੇ ਜੀ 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 ਜੀ।
ਠੀਕ ਹੈ ਜੀ।
ਅੱਛਾ, ਤੇ ਫਿਰ ਇਹ ਜਿਹੜੀ ਚੀਜ਼ ਹੈਗੀ ਹੈ ਕੰਮ ਕਿਵੇਂ ਕਰਦੀ ਹੈ, ਵਰਕਿੰਗ ਕਿਵੇਂ ਕਰਦੀ ਹੈ? ਤੁਸੀਂ ਦੱਸਿਆ ਕਿ ਸਰੀਰ ਦੇ ਸੈੱਲਾਂ ਦੇ ਵਿੱਚੋਂ ਜਾ ਕੇ ਐਕਸਟ੍ਰੈਕਟ ਕੱਢ ਲਿਆਉਂਦੀ ਹੈ ਜਿਹੜਾ ਸਰੀਰ ਵਾਸਤੇ ਬਹੁਤ ਜ਼ਿਆਦਾ ਲੋੜੀਂਦਾ ਹੁੰਦਾ ਹੈ। ਤੇ ਫਿਰ ਕੈਂਸਰ ਦੇ ਉੱਤੇ ਕਿਵੇਂ ਕੰਮ ਕਰਦੀ ਹੈ ਜੀ ਇਹ ਜਿਹੜਾ ਤੁਹਾਡਾ ਇਹ ਡ੍ਰੌਪਰ ਹੈਗਾ? ਤੁਸੀਂ ਕਹਿ ਰਹੇ ਹੋ ਕਿ ਇਹਨੂੰ ਦੁੱਧ ਦੇ ਵਿੱਚ ਵੀ ਲੈ ਸਕਦੇ ਹਾਂ ਅਸੀਂ, ਪਾਣੀ ਦੇ ਵਿੱਚ ਪਾ ਕੇ ਵੀ ਲੈ ਸਕਦੇ ਹਾਂ।
ਹੂੰ ਜੀ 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 ਦੇਖੋ, ਹਲਦੀ ਜਿਹੜੀ ਹੈ ਐਂਟੀ ਕੈਂਸਰਸ ਆ, ਐਂਟੀ ਫੰਗਲ ਆ, ਐਂਟੀ ਇਨਫਲੇਮੇਟਰੀ ਆ, ਐਂਟੀਬਾਇਓਟਿਕ ਵੀ ਆ।
ਠੀਕ
ਜਿੰਨੀਆਂ ਵੀ ਦਵਾਈਆਂ ਨੇ ਚਾਰ ਪੰਜ ਪੈਰਾਮੀਟਰਸ ਦੇ ਆਲੇ ਦੁਆਲੇ ਹੀ ਘੁੰਮਦੀਆਂ ਨੇ, antibiotic, anti cancerous, anti inflammatory. ਜਿਹੜੀ ਮਰਜ਼ੀ ਆਪਾਂ ਦਵਾਈ ਦੀ ਗੱਲ ਕਰੀਏ, ਨਾਮ ਕੋਈ ਹੋਰ ਆ, ਉਹਦੀ ਪਾਵਰ ਕੋਈ ਹੋਰ ਹੋ ਸਕਦੀ ਹੈ, ਪਰ ਇਹੀ ਪੰਜ ਸੱਤ ਪੈਰਾਮੀਟਰ ਨੇ ਮੇਨ।
ਠੀਕ
ਇਹ ਹਲਦੀ ਦੇ ਵਿੱਚ ਸਾਰੇ ਹੀ ਗੁਣ ਨੇ।
ਠੀਕ
ਮੇਰੇ ਕਹਿਣ ਦਾ ਮਤਲਬ ਇੱਕ ਹਲਦੀ ਸਾਰੀਆਂ ਦਵਾਈਆਂ ਦੇ ਗੁਣ ਰੱਖਦੀ ਹੈ।
ਓਕੇ
ਠੀਕ ਹੈ ਜੀ। ਤੁਸੀਂ ਇਹ ਹਲਦੀ ਨੂੰ ਯੂਜ਼ ਕਿਵੇਂ ਕਰਨਾ? ਹੁਣ ਜੇ ਨਾਰਮਲ ਹਲਦੀ ਤੁਸੀਂ ਇਸਤੇਮਾਲ ਕਰਦੇ ਹੋ, ਉਹ ਸਾਡੇ ਸੈੱਲਾਂ ਦੇ ਵਿੱਚ ਐਂਟਰ ਨਹੀਂ ਕਰ ਸਕਦੀ ਕਿਉਂਕਿ ਸਾਡੀ ਬਾਡੀ ਦੇ ਸੈੱਲ ਛੋਟੇ ਆ। ਹਲਦੀ ਦੇ ਜਿਹੜੇ ਕਣ ਨੇ, ਕੱਲਾ ਕੱਲਾ ਕਣ ਲਗਾ ਲਓ, ਉਹ ਕਾਫੀ ਵੱਡਾ ਵਾ ਸੈੱਲ ਨਾਲੋਂ।
ਠੀਕ ਹੈ।
ਕੋਈ ਮੰਨ ਲਓ ਵੱਡੀ ਚੀਜ਼ ਛੋਟੀ ਚੀਜ਼ ਦੇ ਅੰਦਰ ਐਂਟਰ ਨਹੀਂ ਨਾ ਕਰ ਸਕਦੀ।
ਠੀਕ ਹੈ।
ਠੀਕ ਹੈ, ਉਹ ਚੀਜ਼ ਦੀ ਗੱਲ ਕਰ ਰਹੇ ਹਾਂ। ਜਿਹੜੇ ਆਪਣੇ ਆਹ ਡਰੋਪਰ ਨੇ, ਇਹਨਾਂ ਨੇ ਉਹਦੇ ਮੋਲੀਕਿਊਲਸ ਨੂੰ ਤੋੜ ਦੇਣਾ, ਹੋਰ ਬਰੀਕ ਕਰ ਦੇਣਾ ਤਾਂ ਕਿ ਉਹ ਸੈੱਲਾਂ ਦੇ ਅੰਦਰ ਐਂਟਰੀ ਉਹਦੀ ਪੋਸੀਬਲ ਹੋ ਸਕੇ, ਸੈੱਲਾਂ ਦੇ ਉੱਤੇ ਅਸਰ ਪੋਸੀਬਲ ਹੋ ਸਕੇ।
ਠੀਕ ਹੈ,
ਇਹ ਬੇਸਿਕ ਜੀ ਇੱਕ ਦੇਸੀ ਢੰਗ ਦੇ ਦੇਸੀ ਸ਼ਬਦਾਂ ਦੇ ਵਿੱਚ ਥਿਊਰੀ ਹੈ। ਸਾਇੰਸ ਦੇ ਹਿਸਾਬ ਨਾਲ ਹੋਰ ਢੰਗ ਨਾਲ ਸਮਝਾਇਆ ਜਾਂਦਾ ਕਿ ਹਲਦੀ ਦੀ ਐਬਜ਼ੌਰਪਸ਼ਨ ਪਾਵਰ, ਹਲਦੀ ਸਾਡੇ ਸਰੀਰ ਦੇ ਅੰਦਰ ਪੂਰੀ ਤਰ੍ਹਾਂ ਸੋਖੀ ਜਾਵੇ, ਉਸ ਪਾਵਰ ਨੂੰ ਵਧਾਇਆ ਜਾਂਦਾ। ਜਦੋਂ ਹਲਦੀ ਪੂਰੀ ਤਰ੍ਹਾਂ ਸੋਖੀ ਗਈ ਤਾਂ ਡੈਫੀਨੇਟਲੀ ਆਪਣਾ ਕੰਮ ਕਰਦੀ ਆ।
ਕਰਦੀ ਹੈ ਜੀ। ਜੀ ਚਲੋ, ਸਾਡੇ ਨਾਲ ਖਾਸ ਕਰਕੇ ਇਸ ਡ੍ਰੌਪਰ ਨਾਲ ਸੈੱਟ ਹੋ ਕੇ ਆਉਣ ਵਾਲੇ ਅਮਨਦੀਪ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਅਮਨਦੀਪ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਠੀਕ ਠਾਕ ਹੋ?
ਹਾਂਜੀ।
ਪਹਿਲਾਂ ਕੀ ਹਾਲ ਸੀ?
ਪਹਿਲਾਂ ਮੇਰਾ ਬਹੁਤ ਬੁਰਾ ਹਾਲ ਸੀ।
ਕੀ ਹੋਇਆ ਸੀ?
ਮੈਨੂੰ ਡਾਕਟਰ ਸਾਹਿਬ ਕੋਲ ਗਿਆ, ਦਿੱਕਤ ਹੋਈ ਤਾਂ ਉਹਨਾਂ ਨੇ ਕਿਹਾ, ਉਹ ਕਹਿ ਰਿਹਾ ਕਿ ਤੁਹਾਨੂੰ ਕੈਂਸਰ ਹੈ।
ਕੀ ਦਿੱਕਤ ਹੋਈ ਸੀ? ਅੱਛਾ।
ਅਤੇ ਮੈਂ ਬੜਾ ਪਰੇਸ਼ਾਨ। ਫਿਰ ਮੈਂ ਟੈਸਟ ਕਰਵਾਏ ਆਪਣੇ ਹੋਸਪਿਟਲ ਤੋਂ, ਈ ਐਸ ਆਈ 'ਚ ਗਿਆ, ਉਹਨਾਂ ਨੇ ਕਾਫੀ ਟੈਸਟ ਕੀਤੇ ਮੇਰੇ, ਪੰਦਰਾਂ ਦਿਨ ਮਹੀਨਾ ਇੱਦਾਂ ਹੀ ਲੱਗ ਗਿਆ ਟੈਸਟਾਂ 'ਚ ਹੀ ਮੇਰਾ।
ਹੂੰ
ਉਹਦੇ ਬਾਅਦ 'ਚ ਉਹਨਾਂ ਟੈਸਟ ਰਿਪੋਰਟਾਂ ਆਈਆਂ ਤਾਂ ਕੈਂਸਰ ਚੌਥੀ ਸਟੇਜ ਪਹੁੰਚ ਗਿਆ ਜੀ, ਲਾਸਟ ਸਟੇਜ ਪਹੁੰਚ ਗਿਆ।
ਲਾਸਟ ਸਟੇਜ।
ਮੈਂ ਤੇ ਹੋਰ ਵੀ ਰੰਗ ਉੱਡ ਗਏ ਮੇਰੇ ਤੇ।
ਹੂੰ
ਤਾਂ ਅਸੀਂ ਫਿਰ ਡਾਕਟਰ ਸਾਹਿਬ ਨੇ ਕਿਹਾ ਵੀ ਤੁਹਾਨੂੰ ਦੋ ਦਿਨ ਬਾਅਦ ਕੀਮੋ ਦਾ ਪ੍ਰੋਸੀਜਰ ਚਾਲੂ ਕਰਾਂਗੇ ਪਹਿਲੇ, ਅਤੇ ਫਿਰ ਤੁਹਾਡੀ ਉਸ ਉਹ ਕਰਨਗੇ, ਤੁਹਾਡੀ ਮਸਾਜ ਜੀ ਕਰਦੇ ਨੇ ਕੁਛ, ਤਾਂ ਉਹ ਕਰਾਂਗੇ।
ਠੀਕ ਹੈ, ਠੀਕ ਹੈ।
ਮੈਂ ਕਿਹਾ ਠੀਕ ਹੈ ਜੀ। ਅਤੇ ਅਸੀਂ ਇਹਨਾਂ ਦੀ ਵੀਡੀਓ ਦੇਖੀ ਅਤੇ ਵੀਡੀਓ ਦੇਖੀ ਇਹਨਾਂ ਨੇ, ਅਤੇ ਫਿਰ ਅਸੀਂ ਇਹਨਾਂ ਕੋਲ ਆਏ।
ਹੂੰ ਠੀਕ ਹੈ।
ਸੰਡੇ ਵਾਲੇ ਦਿਨ ਅਸੀਂ ਆਏ, ਆ ਕੇ ਇਹਨੇ ਫਰੀਦਾਬਾਦ ਜੀ,
ਕਿੱਥੇ ਤੇ ਰਹਿਣ ਵਾਲੇ ਤੁਸੀਂ? ਮਤਲਬ ਫਰੀਦਾਬਾਦ ਦਿੱਲੀ ਕੋਲੋਂ ਆਏ ਹੋ?
ਹਾਂਜੀ।
ਅੱਛਾ।
ਅਤੇ ਫਿਰ ਇਹ ਵੀਡੀਓ ਦੇਖੀ ਅਤੇ ਅਸੀਂ ਇਹਨਾਂ ਕੋਲ ਆਏ। ਇਹਨਾਂ ਨੇ ਦੇਖੀ ਮੇਰੀ ਰਿਪੋਰਟਾਂ ਅਤੇ ਇਹਨਾਂ ਨੇ ਕਿਹਾ ਤੈਨੂੰ ਕੋਈ ਗੱਲ ਹੀ ਨਹੀਂ ਹੈ, ਚੰਗਾ ਭਲਾ ਤੂੰ। ਥੋੜ੍ਹਾ ਹੌਸਲਾ ਦੇ ਦਿੱਤਾ ਤਾਂ ਮੈਂ ਵੀ ਥੋੜ੍ਹਾ ਜਿਹਾ ਠੀਕ ਠਾਕ ਲੱਗਣ ਲੱਗ ਗਿਆ।
ਹੂੰ ਹੂੰ
ਦਵਾਈ ਖਾਧੀ ਦੋ ਤਿੰਨ ਦਿਨ ਇਹਨਾਂ ਦੀ ਮੈਂ ਲਗਾਤਾਰ, ਅਤੇ ਮੇਰਾ ਸਰੀਰ ਤੋੜਤਾ ਦਵਾਈ ਨੇ। ਅਤੇ ਇਹ ਦੁੱਧ ਵਾਲੀ,
ਅੱਛਾ, ਕਿਹੜੀ ਦਵਾਈ ਖਾਧੀ ਸੀ? ਕੀ ਪੀਤਾ ਸੀ ਇਹ ਤੁਸੀਂ?
ਇਹ ਦੁੱਧ 'ਚ ਚਾਰ ਡਰੋਪ, ਦੋ ਡਰੋਪਾਂ, ਹਾਂਜੀ, ਇਹ ਇੱਦਾਂ ਪਾਉਂਦੇ ਸੀ, ਦੋ ਡਰੋਪਾਂ ਰੋਜ਼, ਮਤਲਬ ਚਾਰ ਵਾਰ ਲੈਣੀਆਂ ਦਿਨ 'ਚ ਅਸੀਂ।
ਆ ਇਸੇ ਇਸੇ ਤਰੀਕੇ ਨਾਲ ਕਿਵੇਂ ਪਾਉਂਦੇ ਸੀ? ਠੀਕ ਠੀਕ ਹੈ, ਠੀਕ ਹੈ, ਠੀਕ ਹੈ,
ਅਤੇ ਉਹ ਵਾਲੀਆਂ ਵੀ, ਉਹ ਵੀ ਚਾਰ ਵਾਰ ਲੈਣੀਆਂ ਦੂਸਰੀਆਂ ਵੀ ਅਸੀਂ।
ਠੀਕ ਹੈ, ਠੀਕ ਹੈ।
ਅਤੇ ਅਸੀਂ ਲੈ ਰਹੇ ਸੀਗੇ ਚਾਰ ਦਿਨ, ਦੋ ਤਿੰਨ ਦਿਨ ਬਹੁਤ ਦੁਖੀ ਰਿਹਾ ਮੈਂ।
ਹੂੰ
ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਤੁਹਾਡੀ ਦਵਾਈ ਤਾਂ ਮੇਰੇ 'ਤੇ ਬੜੀ ਅਟੈਕ ਕਰ ਰਹੀ ਹੈ। ਇਹਨਾਂ ਨੇ ਕਿਹਾ ਦੋ ਡੋਜ਼ ਥੋੜ੍ਹੀ ਘਟਾਓ, ਕੋਈ ਗੱਲ ਨਹੀਂ ਦੋ ਚਾਰ ਦਿਨ।
ਹੂੰ
ਅਤੇ ਫਿਰ ਮੇਰੇ ਸਰੀਰ 'ਚ ਰਚੀ ਉਹ ਦਵਾਈ, ਰਚਣੀ ਸ਼ੁਰੂ ਹੋਈ ਅਤੇ ਮੇਰੀ ਦਰਦਾਂ ਘੱਟ ਗਈਆਂ, ਦਰਦਾਂ ਘਟੀਆਂ।
ਅੱਛਾ, ਕਿੰਨੇ ਦਿਨਾਂ ਬਾਅਦ ਘਟ ਗਿਆ ਦਰਦਾਂ?
ਦਰਦਾਂ
ਦਰਦਾਂ ਕਿੰਨੀਆਂ ਕੁ ਹੁੰਦੀਆਂ ਸੀ? ਤਾਂ ਬੜੀਆਂ।
ਦਰਦਾਂ ਮੇਰੀਆਂ ਬਹੁਤ ਹੁੰਦੀਆਂ ਸੀ, ਮੇਰੇ ਪੇਨ ਹੁੰਦੀ, ਮੇਰੇ ਇੱਥੇ ਪੱਟੀ ਲੱਗੀ ਸੀ, ਮੇਰੇ 'ਤੇ ਪਾਸਰ ਸਿੱਧੀ ਸੀ ਹੁੰਦੀ, ਅਤੇ ਪੱਟੀ ਲਗਾ ਕੇ ਮੈਂ ਰਹਿੰਦਾ ਸੀਗਾ ਅਤੇ ਬੜਾ ਪਰੇਸ਼ਾਨ ਹੁੰਦਾ, ਐਵੇਂ ਲੱਗਦਾ ਮੇਰੇ ਜਿਵੇਂ ਕੋਈ ਸੂਈਆਂ ਮਾਰ ਰਿਹਾ।
ਹੂੰ ਹੂੰ
ਬੜਾ ਪਰੇਸ਼ਾਨ ਹੁੰਦਾ ਸੀ ਅਤੇ ਸਿਰ ਪਕੜ ਪਕੜ ਕੇ ਬਹਿ ਜਾਂਦਾ ਸੀ ਮੈਂ ਰਾਤ ਨੂੰ, ਉੱਠਦਾ ਸੀਗਾ। ਅਤੇ ਇੱਕ ਮਹੀਨਾ ਮੈਂ ਇਹਨਾਂ ਦੀ ਦਵਾਈ ਕੰਟੀਨਿਊ ਖਾਂਦਾ ਰਿਹਾ ਅਤੇ ਉਹ
ਅੱਛਾ ਅਮਨਦੀਪ ਜੀ, ਮਾਫ ਕਰਨਾ ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ। ਜਿਹੜੀ ਇਸ ਇਸ ਵੇਲੇ ਭਰਾ, ਸਾਡੀਆਂ ਭੈਣਾਂ ਜਿਨ੍ਹਾਂ ਨੂੰ ਕੈਂਸਰ ਦੀ ਪ੍ਰੋਬਲਮ ਹੈਗੀ ਹੈ, ਤੁਹਾਨੂੰ ਵੇਖ ਰਹੇ ਨੇ, ਜਦੋਂ ਇੱਕਦਮ ਤੁਹਾਨੂੰ ਖਬਰ ਮਿਲੀ ਕਿ ਕੈਂਸਰ ਹੋ ਗਿਆ, ਕੈਂਸਰ ਹੋਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਕਿਹੜੀ ਗੱਲ ਆਈ, ਔਰ ਜਿਸ ਵੇਲੇ ਤੁਸੀਂ ਰਾਤ ਨੂੰ ਇਕੱਲੇ ਹੁੰਦੇ ਸੀ ਉਸ ਵੇਲੇ ਕੀ ਚੱਲਦਾ ਸੀ?
ਹਾਂਜੀ ਬਸ ਮੈਂ ਇਹੀ ਸੋਚਦਾ ਸੀਗਾ, ਜਦੋਂ ਮੈंने ਦਵਾਈ ਖਾਧੀ ਤਾਂ ਮੈਨੂੰ ਇਹਨਾਂ ਦੀ ਗੱਲ 'ਤੇ ਵਿਸ਼ਵਾਸ ਹੋਇਆ ਸੀ ਇਹ ਗੱਲ 'ਤੇ ਕਿ ਤੁਸੀਂ ਚਿੰਤਾ ਨਹੀਂ ਕਰਨੀ ਕਿਸੇ ਗੱਲ ਦੀ ਵੀ, ਸਭ ਉੱਪਰ ਵਾਲੇ ਛੱਡ ਦੇ, ਦਵਾਈ ਖਾਂਦਾ ਰਹੀਂ ਬਸ, ਔਰ ਤੂੰ ਜੋ ਮਰਜ਼ੀ ਖਾ ਪੀ, ਮੈਨੂੰ ਤੇਰੇ ਨਾਲ ਕੋਈ ਦਿੱਕਤ ਨਹੀਂ, ਪਰ ਦੋ ਚੀਜ਼ ਨਹੀਂ ਖਾਣੀ, ਇੱਕ ਮੈਦਾ ਔਰ ਇੱਕ ਚੀਨੀ।
ਹੂੰ ਹੂੰ ਹੂੰ
ਮੈਂ ਕਿਹਾ ਠੀਕ ਹੈ। ਕਹਿੰਦਾ ਬਾਕੀ ਸਭ ਉੱਪਰ ਵਾਲੇ ਦੇ ਹੱਥ, ਹੌਸਲਾ ਰੱਖੀ। ਮੈਂ ਇਹਨਾਂ ਦੀ ਗੱਲ 'ਤੇ ਵਿਸ਼ਵਾਸ ਕਰ ਲਿਆ ਅਤੇ ਇੱਕ ਮਹੀਨਾ ਮੈਂ ਠੀਕ, ਅਗਲੇ ਤੇ ਅਗਲੇ ਮਹੀਨੇ ਮੈਂ ਇਹਨਾਂ ਨੂੰ ਫੋਨ ਕੀਤਾ ਕਿ ਡਾਕਟਰ ਸਾਹਿਬ ਮੈਨੂੰ ਤਾਂ ਐਵੇਂ ਲੱਗ ਰਿਹਾ ਜਿਵੇਂ ਮੈਂ ਕੁਛ ਅਲੱਗ ਹੀ ਸੈਟਿੰਗ, ਮੇਰੇ ਨਵੀਂ ਜ਼ਿੰਦਗੀ ਮੇਰੇ ਕੁਛ ਲੱਗ ਰਿਹਾ, ਅਤੇ ਮੈਂ ਕੰਮ ਕਰਨਾ ਸ਼ੁਰੂ ਕਰਤਾ।
ਠੀਕ ਹੈ। ਹੂੰ ਨਵੀਂ ਜ਼ਿੰਦਗੀ ਸ਼ੁਰੂ। ਹੂੰ ਅੱਛਾ, ਮਤਲਬ ਪਹਿਲਾਂ ਕੰਮ ਨਹੀਂ ਹੁੰਦਾ ਸੀ?
ਨਹੀਂ, ਮੈਂ ਦਰਦ ਹੁੰਦੀ ਸੀ ਅਤੇ ਹੱਥ ਥੱਕਦੇ ਸੀਗੇ ਅਤੇ ਕੰਮ ਹੋ ਨਹੀਂ ਰਿਹਾ ਸੀ ਮੇਰੇ ਕੋਲੋਂ ਦੀ, ਮੈਂ ਬੈਠਾ ਰਹਿੰਦਾ ਸੀਗਾ, ਮੈਂ ਕਰਾਂ ਤਾਂ ਕਰਾਂ ਕੀ।
ਹੂੰ
ਤੇ ਇਹ ਚੀਜ਼ ਬਹੁਤ, ਇਹਨਾਂ ਦੀ ਦਵਾਈ ਨਾਲ ਮੈਨੂੰ ਬੜਾ ਫਾਇਦਾ ਹੋਇਆ।
ਕਿੰਨੇ ਟਾਈਮ ਤੁਸੀਂ ਫਿਰ ਹੋਇਆ ਕਦੋਂ ਸੀ ਕੈਂਸਰ, ਕਦੋਂ ਡਿਕਲੇਅਰ ਹੋਇਆ ਤੁਹਾਨੂੰ?
ਇਹ ਕੈਂਸਰ ਮੈਨੂੰ ਅਗਸਤ 'ਚ ਅਗਸਤ 'ਚ ਮੈਂ ਪਿਛਲੀ ਪਿਛਲੇ ਪਿਛਲੀ ਅਗਸਤ 'ਚ ਪਿਛਲੀ ਅਗਸਤ 'ਚ ਮੈਂ ਡਾਕਟਰ ਸਾਹਿਬ ਕੋਲ ਗਿਆ ਸੀਗਾ।
ਮਤਲਬ ਪਿਛਲੇ ਮਹੀਨੇ? ਅੱਛਾ, ਪਿਛਲੇ ਸਾਲ, ਮਤਲਬ ਅਗਸਤ ਦੋ ਹਜ਼ਾਰ ਤੇਈ ਚ।
ਹਾਂਜੀ, ਮੈਂ ਉਹਨਾਂ ਕੋਲ ਗਿਆ ਸੀਗਾ ਤੇ ਉਹਨਾਂ ਨੇ ਮੈਨੂੰ ਇੰਜੈਕਸ਼ਨ ਐਡਮਿਟ ਕਰ ਲਿਆ ਹੋਸਪਿਟਲ 'ਤੇ, ਇੰਜੈਕਸ਼ਨ ਵਗੈਰਾ ਡਰੋਪ ਵਗੈਰਾ ਲਗਾ ਕੇ ਤਿੰਨ ਚਾਰ ਘੰਟੇ 'ਚ, ਤੇ ਉਹਨਾਂ ਨੇ ਮੈਨੂੰ ਦਵਾਈ ਦੇ ਦਿੱਤੀ ਪੰਦਰਾਂ ਦਿਨ ਦੀ।
ਹੂੰ
ਪੇਨ ਮੇਨ ਮੇਰਾ ਖਤਮ ਹੋ ਗਿਆ। ਤੇ ਮੈਂ ਕਿਹਾ ਇਹ ਗੱਠ ਹੀ ਤਾਂ ਹੈ, ਮੈਨੂੰ ਕੋਈ ਟੈਨਸ਼ਨ ਥੋੜ੍ਹੀ, ਮੈंने ਕਿਹਾ ਦਰਦ ਥੋੜ੍ਹੀ ਕਰਨੀ ਜ਼ਿਆਦਾ।
ਹੂੰ
ਤੇ ਮੈਂ ਫਿਰ ਉਸੇ ਦਵਾਈ ਨੂੰ ਮੈਂ ਹੋਸਪਿਟਲ ਨਹੀਂ ਦੁਬਾਰਾ ਗਿਆ, ਉਸੇ ਪਰਚੇ ਨੂੰ ਮੈਂ ਰਿਪੀਟ ਹੀ ਕਰਦਾ ਰਿਹਾ, ਮੈਂ ਦਵਾਈ ਖਾਂਦਾ ਰਿਹਾ।
ਠੀਕ ਹੈ,
ਉਹ 'ਚ ਜਦੋਂ ਦੇਖਿਆ ਪੰਜ ਛੇ ਮਹੀਨੇ ਮੇਰੇ ਨਿਕਲ ਗਏ ਤੇ ਫਿਰ ਮੈਨੂੰ ਰਾਤ ਨੂੰ ਬੜੀ ਦਿੱਕਤ ਹੋਈ।
ਠੀਕ ਹੈ,
ਮੈਂ ਫਿਰ ਆਪਣੇ ਮਕਾਨ ਮਾਲਿਕ ਨੂੰ ਕਿਹਾ, ਮੈਂ ਕਿਹਾ ਵੀ ਇੱਦਾਂ ਦਾ ਦਿੱਕਤ, ਉਹ ਮੈਂ ਲੈ ਕੇ ਗਿਆ, ਇੰਜੈਕਸ਼ਨ ਲਵਾਏ ਕਿ ਇਸ ਤਰ੍ਹਾਂ ਗੱਲ ਹੈ। ਤੇ ਮੈਂ ਫਿਰ ਫਿਰ ਉਸੇ ਹੋਸਪਿਟਲ ਗਿਆ ਦੁਬਾਰਾ। ਉਹ ਡਾਕਟਰ ਸਾਹਿਬ ਕਹਿੰਦੇ ਯਾਰ ਮੈਨੂੰ ਤਾਂ ਤੇਰਾ ਡਾਊਟ ਲੱਗ ਰਿਹਾ ਕੈਂਸਰ ਦਾ।
ਠੀਕ ਹੈ, ਓਕੇ।
ਜਦੋਂ ਮੈਂ ਟੈਸਟ ਕਰਾਏ ਉੱਥੇ ਤੇ ਕੈਂਸਰ ਲਾਸਟ ਸਟੇਜ ਦੱਸਣ ਲੱਗ ਗਏ। ਇਹ ਗਾਂਠ ਬੜੀ ਮੋਟੀ ਸੀ, ਥੋੜ੍ਹੀ ਜਿਹੀ ਅੰਦਰ ਦੱਬ
ਹੁਣ ਤਾਂ ਲੱਗਦੀ ਨਹੀਂ ਕੋਈ ਗੱਠ ਗੁੱਠ ਹੈਗੀ ਹੈ ਜੀ।
ਇਹ ਅੰਦਰ ਬੈਠ ਚੁੱਕੀ ਹੈ, ਹੁਣ ਥੋੜ੍ਹੀ ਥੋੜ੍ਹੀ ਬੈਠ ਰਹੀ ਹੈ।
ਅੱਛਾ ਅੱਛਾ
ਪਹਿਲੇ ਤਾਂ ਬਹੁਤ ਬਹੁਤ ਮੋਟੀ ਸੀ, ਇੱਧਰੋਂ ਉੱਠੀ ਹੋਈ ਸੀ। ਇਹਨਾਂ ਨੇ ਬਾਈਓਪਸੀ ਕਰ ਕਰਕੇ ਮੇਰੇ ਇੱਥੇ ਬਹੁਤ ਦਰਦ ਹੁੰਦਾ ਸੀਗਾ, ਉਹ ਵੀ ਅੰਦਰੋਂ ਉਹ ਚੀਜ਼ ਬੈਠ ਗਈ ਹੈ।
ਅੱਛਾ। ਹੂੰ
ਨਹੀਂ ਪਹਿਲੇ ਏਡੀ ਉੱਚੀ ਸੀ ਇਹ, ਹੁਣ ਧੀਰੇ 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 ਥੱਲੇ ਬੈਠ
ਹੁਣ ਤਾਂ ਦਿਖ ਹੀ ਨਹੀਂ ਰਹੀ, ਇਹ ਤਾਂ ਲੱਗਦਾ ਕਿ ਨਾਰਮਲ ਵੈਸੇ ਕੋਈ ਜ਼ਖਮ ਹੈ।
ਉਹ ਲੱਗ ਰਿਹਾ ਨੋਰਮਲ, ਪਰ ਹੈ ਹਲਕੀ, ਪਰ ਪਹਿਲੇ ਤਾਂ ਬਹੁਤ
ਜਦੋਂ ਇੱਥੇ ਲੈ ਕੇ ਆਏ ਸੀ, ਜਦੋਂ ਤੁਸੀਂ ਇੱਥੇ ਆਏ ਹੋ, ਉਸ ਤਰ੍ਹਾਂ ਉਦੋਂ ਕੀ ਹਾਲਾਤ ਸੀ?
ਉਹ ਇੰਨੀ ਏਡੀ ਕੁ ਸੀਗੀ,
ਅੱਛਾ, ਮਤਲਬ ਐਵੇਂ ਹੀ ਆਉਂਦੇ ਸੀ ਤੁਸੀਂ, ਖੁੱਲੀ ਛੱਡੀ ਹੋਈ ਸੀ?
ਖੁੱਲ੍ਹੀ ਨਹੀਂ ਛੱਡੀ, ਪੱਟੀ ਲੱਗੀ ਸੀ ਉਹਦੇ ਉੱਪਰ, ਪਸ ਨਿਕਲਦਾ ਸੀ, ਪਸ, ਪੱਟੀ ਲੱਗੀ ਹੋਈ ਸੀ ਉਹਦੇ ਉੱਪਰ।
ਅੱਛਾ,
ਤੇ ਹੁਣ ਇਹਦੇ ਉੱਪਰ ਕੋਈ ਪੱਟੀ ਨਹੀਂ ਹੈ।
ਹੁਣ ਤਾਂ ਹੁਣ ਨਾਰਮਲ ਹੈ ਲਾਈਫ?
ਹਾਂ, ਨੋਰਮਲ ਹੈ।
ਅੱਛਾ
ਦਰਦ ਹੁੰਦੀ ਬਹੁਤ, ਕਦੀ ਪੇਨ ਬਾਈ ਚਾਂਸ ਹੋ ਜਾਏ ਤਾਂ ਹੋ ਜਾਏ, ਨਹੀਂ ਤਾਂ ਨਹੀਂ।
ਅੱਛਾ। ਤੇ ਫਿਰ ਆਲੇ ਦੁਆਲੇ ਗੁਆਂਢੀ, ਆਂਢੀ ਗੁਆਂਢੀ, ਰਿਸ਼ਤੇਦਾਰ ਜਿਹੜੇ ਦਿਨ ਗਿਣਨੇ ਸ਼ੁਰੂ ਹੋ ਗਏ ਸੀ ਵੀ ਹੁਣ ਤੇ ਜੀ ਅਮਨਦੀਪ ਸਾਹਿਬ ਅੱਜ ਤੇ ਕੱਲ, ਅੱਜ ਤੇ ਕੱਲ, ਕਈ ਵਾਰ ਡਾਕਟਰ ਵੀ ਇਹ ਗੱਲ ਕਹਿੰਦੇ ਵੀ ਤੁਹਾਡੇ ਕੋਲ ਥੋੜ੍ਹਾ ਹੀ ਟਾਈਮ ਹੈ।
ਨਹੀਂ, ਮੈਨੂੰ ਐਸਾ ਡਾਕਟਰ ਸਾਹਿਬ ਨੇ ਕਿਸੇ ਨੇ ਕੁਛ ਕਿਹਾ ਨਹੀਂ, ਨਾ ਮੈਂ ਆਂਢੀ ਗੁਆਂਢੀ ਦਾ ਕੰਮ, ਮੈਂ ਆਪਣੇ ਕੰਮ 'ਚ ਮਸਤ ਰਹਿੰਦਾ।
ਕੀ ਬਾਤ ਹੈ, ਠੀਕ ਹੈ।
ਮੈਂ ਕਿਸੇ ਨਾਲ ਮੈਂ ਧਿਆਨ ਰੱਖਦਾ ਹੀ ਨਹੀਂ। ਮੇਰੇ ਜੋ ਦਿਲ ਕਰਦਾ ਮੈਂ ਡਾਕਟਰ ਨੂੰ ਪੁੱਛ ਲਾਂ, ਮੈਂ ਅੱਜ ਇਹ ਖਾ ਲਾਂ, ਉਹ ਕਹਿੰਦਾ ਯਾਰ ਜੋ ਮਰਜ਼ੀ ਖਾ, ਤੂੰ ਟੈਨਸ਼ਨ ਨਾ ਲੈ। ਬਸ ਮੈਂ ਆਪਣੇ ਆਪ 'ਤੇ ਵਿਸ਼ਵਾਸ ਰੱਖਦਾ, ਦੂਜੇ 'ਤੇ ਨਹੀਂ, ਜਾਂ ਬਾਬਾ ਜੀ 'ਤੇ।
ਅੱਛਾ, ਜੀ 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 ਜੀ। ਅੱਛਾ, ਜਿਹੜੇ ਲੋਕ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ ਅਮਨਦੀਪ ਜੀ, ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਡਰ ਜਾਂਦੇ ਨੇ, ਕੈਂਸਰ ਡਰਨ ਵਾਲੀ ਗੱਲ ਹੁੰਦੀ ਹੈ ਕੋਈ? ਤੁਸੀਂ ਐਕਸਪੀਰੀਅੰਸ ਕਰਕੇ ਨਿਕਲ ਕੇ ਆਏ ਹੋ, ਚੌਥੀ ਸਟੇਜ ਚੋਂ ਨਿਕਲ ਕੇ ਆਏ ਹੋ ਤੁਸੀਂ।
ਦੇਖੋ ਜੀ, ਅਗਰ ਤੁਸੀਂ ਆਪਣੇ ਆਪ ਨੂੰ ਡਰਾ ਕੇ ਰੱਖੋਗੇ ਤਾਂ ਕੈਂਸਰ ਤਾਂ ਬਹੁਤ ਵੱਡਾ ਫਿਰ ਹਵਾ ਬਣ ਜਾਂਦਾ।
ਠੀਕ ਹੈ।
ਅਗਰ ਤੁਸੀਂ ਕੈਂਸਰ ਦੇ ਉੱਪਰ ਤੁਸੀਂ ਹਾਵੀ ਹੋ ਜਾਓਗੇ ਤਾਂ ਕੈਂਸਰ ਹੈ ਹੀ ਨਹੀਂ।
ਹੂੰ <laughs> ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਤੇ ਮੈਂ ਕੈਂਸਰ ਹੈ ਹੀ ਨਹੀਂ ਮੈਨੂੰ, ਮੈਂ ਕੈਂਸਰ ਨੂੰ ਡਰਾ ਕੇ ਰੱਖਿਆ।
ਜੀ ਜੀ ਜੀ। ਅੱਛਾ, ਤੇ ਫਿਰ ਜਦੋਂ ਤੁਸੀਂ ਪਹਿਲੇ ਦਿਨ ਆਏ ਸੀ, ਪਹਿਲਾਂ ਗੱਡੀ 'ਚ ਆਏ ਤੇ ਅੱਜ ਤੁਸੀਂ ਆਏ ਹੋ
ਮੈਂ ਪਹਿਲੇ ਗੱਡੀ 'ਚ ਆਇਆ ਸੀਗਾ, ਅੱਜ ਮੈਂ ਬੱਸ 'ਤੇ ਬਹਿ ਗਿਆ ਆਪਣੇ ਆਪ ਹੀ।
ਆਪਣੇ ਆਪ ਹੀ, ਕੋਈ ਦਿੱਕਤ ਪਰੇਸ਼ਾਨੀ ਨਹੀਂ, ਕੰਮ ਵੀ ਨਾਰਮਲ ਕਰਦੇ ਹੋ, ਰੂਟੀਨ 'ਚ, ਰੂਟੀਨ ਵਾਲੀ ਲਾਈਫ 'ਚ ਆ ਗਏ।
ਨਹੀਂ, ਹਾਂ, ਕੰਮ ਵੀ ਕਰ, ਹਾਂਜੀ।
ਕਿਆ ਬਾਤ ਹੈ। ਚਲੋ, ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਅਮਨਦੀਪ ਜੀ ਤੁਹਾਨੂੰ ਫਿਰ ਤੇ।
ਬਹੁਤ ਬਹੁਤ thank you sir.
ਜੀ ਚਲੋ, ਸੋ ਤੁਸੀਂ ਦੇਖੋ, ਅਮਨਦੀਪ ਜੀ ਖਾਸ ਕਰਕੇ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਸਾਡੇ ਨਾਲ ਫਰੀਦਾਬਾਦ ਤੋਂ ਆਏ ਨੇ ਤਾਂ ਕਿ ਉਹਨਾਂ ਲੋਕਾਂ ਤੱਕ ਅਸੀਂ ਅਵੇਅਰਨੈਸ ਫੈਲਾ ਸਕੀਏ ਜਿਹੜੇ ਲੋਕ ਕਿਵੇਂ ਨਾ ਕਿਵੇਂ ਕਿਸੇ ਨਾ ਕਿਸੇ ਤਰੀਕੇ ਨਾਲ ਡਾਕਟਰਾਂ ਦੇ ਜ਼ਰੀਏ ਕੈਂਸਰ ਨੂੰ ਲੈ ਕੇ ਬਹੁਤ ਜ਼ਿਆਦਾ ਡਰ ਚੁੱਕੇ ਸੀ। ਅੱਛਾ ਡਾਕਟਰ ਸਾਹਿਬ, ਕਿਵੇਂ ਮੈਰੀਕਲਸ ਕਿਵੇਂ ਹੋਇਆ, ਮੈਜਿਕ ਕਿਵੇਂ ਹੋਇਆ ਇਹ ਸਾਰਾ?
ਨਹੀਂ ਦੇਖੋ ਫਰੂਕੀ ਸਾਹਿਬ, ਮੈਰੀਕਲ ਤਾਂ ਚਲੋ ਸਾਡੀ ਲਾਈਨ ਦੇ ਵਿੱਚ ਹੁੰਦੇ ਹੀ ਰਹਿੰਦੇ ਨੇ, ਜਾਂ ਕੁਝ ਮੈਰੀਕਲ ਨਾਮ ਦੀ ਚੀਜ਼ ਨਹੀਂ ਹੁੰਦੀ, ਜੋ ਮਰਜ਼ੀ ਤੋਲ ਲਓ।
ਹੂੰ
ਮੈਂ ਤਾਂ ਸਿਰਫ ਇੱਕੋ ਹੀ ਰੱਟ ਫੜੀ ਹੋਈ ਹੈ ਕਿ ਪਾਵਰ ਆਫ ayurveda. Ayurveda ਕੁਦਰਤ ਦੀ ਦਿੱਤੀ ਹੋਈ ਬਹੁਤ ਵੱਡੀ ਪਾਵਰ ਆ। ਰਿਸਪੈਕਟ ਕਰੀਏ ਆਪਾਂ ਇਸ ਚੀਜ਼ ਦੀ। ਜੇ ਕੋਈ ਇਸ ਤਰ੍ਹਾਂ ਦੀ ਅਲਾਮਤ ਆਪਾਂ ਨੂੰ ਆ ਹੀ ਗਈ, ਬਿਮਾਰੀ ਕੋਈ ਇਸ ਤਰ੍ਹਾਂ ਦੀ ਆ ਹੀ ਗਈ ਜਿਹਤੋਂ ਡਰ ਲੱਗਦਾ, ਡਰ ਕੇ ਤਾਂ ਕੁਛ ਹੋਣਾ ਨਹੀਂ।
ਠੀਕ ਹੈ,
ਜੇ ਡਰ ਕੇ ਕੁਛ ਹੁੰਦਾ ਹੋਵੇ ਫਿਰ ਡਰ ਲਓ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ,
ਮੈਂ ਤਾਂ ਇਹ ਕਹਿੰਦਾ ਵੀ ਰਸਤਾ ਸਹੀ ਫੜ ਲਓ।
ਠੀਕ ਹੈ,
ਜਿਹਨੂੰ ਸਮਝ ਨਹੀਂ ਆਉਂਦੀ ਵੀ ਜਾਈਏ ਕਿੱਧਰ ਨੂੰ, ਉਹ ਸਾਡੀ ਵੀਡੀਓ ਦਾ ਸਹਾਰਾ ਲੈ ਲਓ। ਜੋ ਡਾਊਟ ਸੀ ਅਸੀਂ ਉਹ ਤੁਹਾਡੇ ਪੈਸੇ ਦਾ, ਸਭ ਤੋਂ ਵੱਧ ਲੋਕ ਅੱਜ ਦੀ ਰੇਟ ਦੇ ਵਿੱਚ ਨਾ ਪੈਸਾ ਪੀਰ ਬਣਿਆ ਹੋਇਆ ਸਾਰਿਆਂ ਦਾ, ਪੈਸਾ ਖਰਚਣ ਲੱਗੇ ਡਰਦੇ ਆ, ਚਾਹੇ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਨੀ ਹੋਵੇ, ਠੀਕ ਹੈ ਨਾ।
ਠੀਕ ਹੈ,
ਅਸੀਂ ਪੈਸੇ ਦੀ ਵੀ ਅਗਲੇ ਨੂੰ ਗਰੰਟੀ ਦੇਤੀ ਜਾਂ ਤਸੱਲੀ ਦੇਤੀ, ਜੋ ਮਰਜ਼ੀ ਕਹਿ ਲਓ।
ਸ਼ੋਰਿਟੀ ਦੇ ਦਿਓ।
ਤੁਸੀਂ ਆਰਾਮ ਨਾਲ ਆਪਣਾ ਕੁਦਰਤ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਦਾ ਫਾਇਦਾ ਲੈ ਸਕਦੇ ਹੋ। ਕੋਈ ਵੀ ਚੀਜ਼ ਅਸੀਂ ਕੈਮੀਕਲ ਨਹੀਂ ਯੂਜ਼ ਕਰਦੇ, ਕੋਈ ਦਵਾਈ ਅਸੀਂ ਆਪ ਕੁੱਟ ਕੇ ਨਹੀਂ ਦਿੰਦੇ। ਸਾਰੇ ਦੀ ਸਾਰੀਆਂ ਫਾਰਮਾਸਿਊਟੀਕਲ ਕੰਪਨੀਜ਼ ਦੇ ਵਿੱਚੋਂ, ਲਾਇਸੈਂਸ ਹੋਲਡਰ ਲੈਬਸ ਦੇ ਵਿੱਚੋਂ ਅਸੀਂ ਤਿਆਰ ਕਰਵਾਉਂਦੇ ਹਾਂ, ਉਹੀ ਅੱਗੇ ਸਾਡੇ ਸਾਰੇ ਮਰੀਜ਼ਾਂ ਨੂੰ ਦਿੱਤੀਆਂ ਜਾਂਦੀਆਂ ਨੇ।
ਠੀਕ ਹੈ।
ਜੇ ਕੋਈ ਅਤੀ ਜ਼ਰੂਰੀ ਹੋਵੇ, ਕੋਈ ਦਵਾਈ ਸਾਨੂੰ ਆਪ ਬਣਾਉਣੀ ਪੈ ਜਾਵੇ, ਤਾਂ ਅਸੀਂ ਉਹ ਵੱਖਰੀ ਲਗਾ ਦਿੰਦੇ ਹਾਂ, ਅਦਰਵਾਈਜ਼ ਕੋਈ ਲੋੜ ਨਹੀਂ ਇਸ ਤਰ੍ਹਾਂ ਦੀ ਪੈਂਦੀ
ਅੱਛਾ, ਤੇ ਫਿਰ ਆਖਰ ਦੇ ਵਿੱਚ ਜਿਹੜਾ ਇਹ ਤੁਹਾਡੇ ਡ੍ਰੌਪਰ ਹੈਗਾ, ਇਹ ਜਿਹੜਾ ਤੁਸੀਂ ਬਣਾਇਆ ਪੀਲੇ ਰੰਗ ਦਾ ਡ੍ਰੌਪਰ, ਇਹ ਕਿਹੜੇ-ਕਿਹੜੇ ਰੋਗਾਂ ਦੇ ਉੱਤੇ ਕੈਂਸਰ ਤੋਂ ਇਲਾਵਾ ਕੰਮ ਕਰਦਾ?
ਜੀ। ਮੈਂ ਤੁਹਾਨੂੰ ਫਿਰ ਉਹੀ ਗੱਲ ਦੱਸੀ, ਦੱਸ ਰਿਹਾ ਦੁਬਾਰਾ ਰਿਪੀਟ, ਕਿ ਪੂਰੀ ਬਾਡੀ ਸਿਰ ਦੇ ਵਾਲ ਤੋਂ ਪੈਰ ਦੇ ਨਹੁੰ ਤੱਕ, ਬਿਮਾਰੀਆਂ ਦੇ ਨਾਮ ਬਦਲਦੇ ਆ, ਗੱਲ ਇੱਕੋ ਹੀ ਆ ਕਿ ਸਾਡੇ ਸਰੀਰ ਦੇ ਅੰਦਰ ਕਿਤੇ ਨਾ ਕਿਤੇ ਕੋਈ ਨਾ ਕੋਈ ਮਾਲ ਫੰਕਸ਼ਨ ਸਟਾਰਟ ਹੋ ਜਾਂਦਾ। ਮੈਂ ਉਹਨੂੰ ਉਹ ਕਿਹੜੀ ਬਿਮਾਰੀ ਦੇ ਵਿੱਚ ਤੁਸੀਂ ਮੈਨੂੰ ਪੁੱਛੋ ਵੀ ਤੁਸੀਂ ਇਸਤੇਮਾਲ ਨਹੀਂ ਕੀਤਾ, ਠੀਕ ਹੈ ਨਾ, ਮੈਂ ਹਰ ਇੱਕ ਬਿਮਾਰੀ ਦੇ ਵਿੱਚ
ਅੱਛਾ, ਚਲੋ ਤੁਸੀਂ ਮੈਨੂੰ ਹਾਂ ਨਾ 'ਚ ਜਵਾਬ ਦੇ ਦਿਓ। ਸ਼ੂਗਰ ਤੇ ਕੰਮ ਕਰੂ?
ਯੈਸ ਕਰੂ, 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 ਡੈਫੀਨੇਟਲੀ ਕਰੂ, ਬਿਲਕੁਲ ਕਰੂ, ਸਿਰ ਦਰਦ 'ਤੇ ਵੀ ਕਰੂ,
ਬੀਪੀ ਤੇ, ਕਬਜ਼ ਤੇ, ਗੈਸ ਤੇ, ਗੋਡਿਆਂ ਦਾ ਦਰਦ, ਗੋਡਿਆਂ ਦੇ ਦਰਦ ਤੇ, ਸਿਰ ਦਰਦ, ਅੱਛਾ, ਸਕਿਨ ਦੀ ਪ੍ਰੋਬਲਮ?
ਡੈਫੀਨੇਟਲੀ ਕਰੂ।
ਓਕੇ, ਤਾਂ ਤੁਸੀਂ ਫਿਰ ਹਰੇਕ ਨੂੰ ਹੀ ਹਾਂ ਕਹੀ ਜਾ ਰਹੇ।
ਮੈਂ ਬਿਲਕੁਲ ਉਹੀ ਕਹਿ ਰਿਹਾ, ਜਿੱਥੇ ਮੈਂ ਡੈਫੀਨੇਟਲੀ ਬੋਲਦਾ ਉੱਥੇ ਮੈਂ ਜ਼ਿਆਦਾ ਕਰਕੇ ਦੇਖਿਆ। ਜਿਹੜਾ ਤੁਸੀਂ ਛੋਟੀਆਂ ਛੋਟੀਆਂ ਬਿਮਾਰੀਆਂ, ਸਿਰ ਦਰਦ, ਸਿਰ ਦਰਦ ਵਾਸਤੇ ਕੋਈ ਇੰਨੇ ਪੈਸੇ ਨਹੀਂ ਖਰਚਦਾ, ਉਹ ਤਾਂ ਦੋ ਰੁਪਏ ਦੀ ਗੋਲੀ ਲਊ ਠੀਕ ਹੋ ਜੂ। ਮੈਂ ਸਿਰ ਦਰਦ ਵਾਸਤੇ ਮੈਂ ਇਸਤੇਮਾਲ ਹਾਂ ਡੈਫੀਨੇਟਲੀ ਕਰੂ, ਜਿਹਨੂੰ ਮਾਈਗ੍ਰੇਨ ਹੋ ਗਈ ਡੈਫੀਨੇਟਲੀ ਕਰੂ, ਠੀਕ ਹੈ ਨਾ, ਡੈਫੀਨੇਟਲੀ ਕਰਦਾ।
ਜਿਹੜਾ ਪਰਮਾਨੈਂਟ ਸਿਰ ਦਰਦ ਹੁੰਦਾ ਜੀ। ਹਾਂ ਜੀ ਜੀ ਜੀ, ਠੀਕ ਹੈ। ਹੂੰ ਅੱਛਾ, ਤੇ ਫਿਰ ਇਹ ਲੈਣ ਦਾ ਤਰੀਕਾ, ਬੈਸਟ ਟਾਈਮ ਕਿਹੜਾ? ਤੁਸੀਂ ਦੁੱਧ ਦੱਸਤਾ, ਪਾਣੀ ਦੱਸਤਾ, ਇਹਦੇ ਵਿੱਚ ਲਏ ਜਾ ਸਕਦੇ ਨੇ ਦੋ ਦੋ ਡ੍ਰੌਪ ਜਿਹੜੇ।
ਇਹ ਖਾਣ ਵਾਲੀ ਚੀਜ਼ ਹੈ ਜੀ, ਨਾਰਮਲੀ ਖਾਣ ਵਾਲੀ ਚੀਜ਼ ਹੈ, ਕੋਈ ਦਵਾਈ ਦਾ ਹਿੱਸਾ ਨਹੀਂ ਹੈ ਇਹ।
ਠੀਕ ਹੈ,
ਇਹ ਫੂਡ ਆ ਇੱਕ ਤਰ੍ਹਾਂ ਦਾ। ਕਿਸੇ ਵੀ ਸਮੇਂ ਜਦੋਂ ਤੁਹਾਡਾ ਮਨ ਕਰੇ ਉਦੋਂ ਲੈ ਸਕਦੇ ਹੋ, ਸੁਬਾਹ, ਦੁਪਹਿਰੇ, ਸ਼ਾਮ, ਖਾਣੇ ਤੋਂ ਪਹਿਲਾਂ, ਖਾਣੇ ਤੋਂ ਬਾਅਦ, ਕੋਈ ਦਿੱਕਤ ਨਹੀਂ ਹੈ।
ਕੋਈ ਦਿੱਕਤ ਨਹੀਂ। ਜੀ ਜੀ ਜੀ। ਅੱਛਾ, ਜੇਕਰ ਤੁਹਾਨੂੰ ਮਿਲਣਾ ਹੋਵੇ ਡਾਕਟਰ ਸਾਹਿਬ, ਫਿਰ ਤੁਹਾਡੇ ਨਾਲ ਕੰਸਲਟ ਕਰਨਾ ਹੋਵੇ, ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਸਾਡੇ ਅਮਨਦੀਪ ਵਰਗੇ ਵੀਰ ਹੋਰਾਂ ਨੇ ਜਿਹੜੇ ਇਸ ਵੇਲੇ ਤੁਹਾਨੂੰ ਸਾਰੀ ਦੁਨੀਆ 'ਚ ਬੈਠੇ ਦੇਖ ਰਹੇ ਨੇ, ਡਾਕਟਰਾਂ ਨੇ ਜਵਾਬ ਦੇਤਾ, ਚੌਥੀ ਸਟੇਜ 'ਚ ਹੈ, ਕੀਮੋ ਲਵਾ ਚੁੱਕੇ ਨੇ, ਹੋਰ ਥੈਰੇਪੀਆਂ ਕਰਾ ਚੁੱਕੇ ਨੇ, ਦਵਾਈਆਂ ਖਾ ਚੁੱਕੇ ਨੇ, ਆਪਰੇਸ਼ਨ ਕਰਵਾ ਚੁੱਕੇ ਨੇ, ਉਹ ਕਹਿੰਦੇ ਵੀ ਚਲੋ ਜਾਂਦੇ ਜਾਂਦੇ ਇੱਕ ਵਾਰ ਡ੍ਰੌਪਰ ਹੀ ਸਹੀ, ਉਹਨਾਂ ਨੂੰ ਕੀ ਕਹੋਗੇ?
ਹਾਂ, ਬਿਲਕੁਲ ਬਿਲਕੁਲ। ਆਹ ਜਿਹੜੀ ਤੁਸੀਂ ਲਾਸਟ 'ਤੇ ਗੱਲ ਕਰੀ ਹੈ ਨਾ ਵੀ ਚਲੋ ਜਾਂਦੇ ਜਾਂਦੇ ਇੱਕ ਵਾਰੀ ਆਹੀ ਸਹੀ, ਮੈਂ ਸਾਰੀ ਆਡੀਅੰਸ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹਨੂੰ ਕੋਈ ਬਿਮਾਰੀ ਇਸ ਤਰ੍ਹਾਂ ਦੀ ਡਾਇਗਨੋਜ਼ ਹੋ ਗਈ, ਉਹ ਸਮਾਂ ਰਹਿੰਦੇ ਸਾਡੇ ਕੋਲੇ ਆਉਂਗੇ ਤਾਂ ਬਾਹਲੀ ਜ਼ਿਆਦਾ ਵਧੀਆ। ਆਪਾਂ ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਉਸ ਵੀਡੀਓ ਦਾ ਨਤੀਜਾ ਇਹੀ ਆ ਕਿ ਜਿਹੜੇ ਜਾਂਦੇ ਜਾਂਦੇ ਵਾਲੇ ਮਰੀਜ਼, ਲਾਸਟ ਸਟੇਜ ਵਾਲੇ, ਜਮਾਂ ਹੀ ਡਾਕਟਰਾਂ ਨੇ ਕਹਿ ਤਾ ਵੀ ਦੋ ਦਿਨ ਦਾ ਤੂੰ, ਚਾਰ ਦਿਨ ਦਾ ਤੂੰ, ਪੰਦਰਾਂ ਦਿਨ ਦਾ ਤੂੰ, ਬਸ ਇਹੀ ਗੱਲਬਾਤ, ਸਾਰੇ ਉਹੀ ਮਰੀਜ਼ ਆਏ ਆ।
ਪੰਦਰਾਂ ਦਿਨ ਦਾ।
ਮੇਰੇ ਕੋਲ ਕੋਈ ਪਹਿਲੀ ਸਟੇਜ ਵਾਲਾ ਨਹੀਂ ਆਇਆ, ਕੋਈ ਦੂਜੀ ਵਾਲਾ ਨਹੀਂ ਆਇਆ, ਸਾਰੇ ਦੇ ਸਾਰੇ ਸੁੱਖ ਨਾਲ ਚੌਥੀ ਸਟੇਜ ਵਾਲੇ ਹੀ ਆਏ ਆ। ਬੇਨਤੀ ਦੁਬਾਰੇ ਕਰਦਾ ਕਿ ਸਮਾਂ ਰਹਿੰਦੇ ਇਹਨਾਂ ਚੀਜ਼ਾਂ ਨੂੰ, ਮੈਂ ਨਹੀਂ ਕਹਿੰਦਾ ਵੀ ਤੁਸੀਂ,
ਅੱਛਾ, ਜਿਹੜੀ ਦਵਾਈ ਖਾਂਦੇ ਨੇ, ਆਪਰੇਸ਼ਨ ਕੋਈ ਕਰਾਉਣਾ, ਜਿਹੜਾ ਕੁਝ ਜੋ ਮਰਜ਼ੀ ਕਰਵਾਉਣਾ ਉਹ ਕਰਵਾਈ ਜਾਣ, ਇਹਦਾ ਕੋਈ ਨੁਕਸਾਨ ਤਾਂ ਨਹੀਂ?
ਸਵਾਲ ਹੀ ਨਹੀਂ ਪੈਦਾ ਹੁੰਦਾ ਜੀ ਇਹਦੇ ਨੁਕਸਾਨ ਦਾ। ਮੈਂ ਉਹੀ ਕਹਿਣਾ ਚਾਹੁੰਦਾ, ਜਿੱਥੋਂ ਤੁਸੀਂ ਦਵਾਈ ਹੋਰ ਲੈਣੀ ਹੈ ਲੈ ਲਓ, ਕੀਮੋ ਕਰਾਉਣੀ ਹੈ ਕਰਾ ਲਓ, ਰੇਡੀਏਸ਼ਨ ਕਰਾਉਣੀ ਹੈ ਕਰਾ ਲਓ, ਆਪਰੇਸ਼ਨ ਕਰਾਉਣਾ ਕਰਾ ਲਓ, ਇਹਨੂੰ ਨਾਲ ਐਡ ਕਰ ਲਓ,
ਨਾਲ ਐਡ ਕਰ ਲਈਏ, ਮਤਲਬ ਹਿੱਸਾ ਬਣਾ ਲਈਏ ਲਾਈਫ ਦਾ।
ਹਿੱਸਾ ਬਣਾ ਲਓ ਆਪਣੀ ਲਾਈਫ ਦਾ, ਬਹੁਤ ਸੌਖੇ ਰਹੋਗੇ।
ਜੀ
ਪਹਿਲੀ ਗੱਲ ਤਾਂ ਜਿਹੜਾ ਬੰਦਾ ਸਮੇਂ ਸਿਰ ਆ ਜਾਊਗਾ, ਉਹਨੂੰ ਕੋਈ ਸਰਜੀਕਲ ਟਰੀਟਮੈਂਟ ਦੀ, ਕੋਈ ਕੀਮੋ ਦੀ, ਕੋਈ ਹੋਰ ਗੱਲਬਾਤ ਦੀ ਲੋੜ ਨਹੀਂ ਪੈਂਦੀ। ਸਿਰਫ ਇੱਕ ਮਹੀਨਾ ਟਰਾਈ ਕਰ ਲਓ। ਜੇ ਤੁਹਾਨੂੰ ਲੱਗਦਾ ਕਿ ਸਾਡੀ ਬਿਮਾਰੀ ਗਰੋ ਕਰ ਰਹੀ ਹੈ, ਪਹਿਲਾਂ ਵੀ ਤਾਂ ਲੋਕ ਚੌਥੀ ਸਟੇਜ ਤੱਕ ਪਹੁੰਚ ਹੀ ਜਾਂਦੇ ਨੇ ਨਾ, ਥੋੜ੍ਹਾ ਜਿਹਾ ਸੰਕੋਚ ਕਰੋ ਇਹਨਾਂ ਚੀਜ਼ਾਂ ਦੇ ਵਿੱਚ ਨਾ, ਵਾਪਸ ਆਓ ਮੁੜ ਕੇ, ayurveda ਵੱਲ ਮੁੜ ਕੇ ਆਓ। ਜ਼ਰੂਰੀ ਨਹੀਂ ਵੀ ਤੁਸੀਂ ਕੋਈ ਵੱਡੀ ਸਾਰੀ ਬਿਲਡਿੰਗ ਦੇ ਵਿੱਚ ਜਾਓਗੇ ਤੇ ਉੱਥੇ ਹੀ ਤੁਹਾਡਾ ਹੱਲ ਆ। ਉੱਥੇ ਰੱਬ ਆਪ ਨਹੀਂ ਬੈਠਾ, ਰੱਬ ਦੇ ਭੇਜੇ ਹੋਏ ਡਾਕਟਰ ਜ਼ਰੂਰ ਬੈਠੇ ਆ। ਅਸੀਂ ਐਗਰੀ ਕਰਦੇ ਹਾਂ ਕਿ ਬਹੁਤ ਸਮਝਦਾਰ ਨੇ, ਬਹੁਤ ਸਿਆਣੇ ਨੇ, ਕੋਸ਼ਿਸ਼ ਕਰਦੇ ਆ ਮਰੀਜ਼ ਨੂੰ ਬਚਾਉਣ ਦੀ, ਪਰ ਜੋ ਰੱਬ ਨੇ ਡਾਇਰੈਕਟਲੀ ਚੀਜ਼ਾਂ ਦਿੱਤੀਆਂ ਹੋਈਆਂ ਨੇ ਉੱਥੋਂ ਹਟ ਕੇ ਕਿਉਂ ਭੱਜਦੇ ਆ? ਬਹੁਤ ਜਲਦੀ ਉੱਥੇ ਵੀ ਕੁਛ ਨਹੀਂ ਹੋ ਸਕਦਾ ਇਹਨਾਂ ਚੀਜ਼ਾਂ ਦੇ ਵਿੱਚ।
ਜੀ,
ਸੋ ਇੰਨਾ ਕੁ ਹੀ ਤਬਦੀਲੀ ਲਿਆਉਣ ਦੀ ਲੋੜ ਆ ਥੋੜ੍ਹੀ ਜਿਹੀ ਕਿ ਇਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੈਸੇ ਹੀ ਹਿੱਸਾ ਬਣਾਓ। ਵੈਸੇ ਤਾਂ ਜਿਹੜੇ ਲੋਕ ਅਫੋਰਡ ਕਰ ਸਕਦੇ ਆ, ਜਾਂ ਬਿਮਾਰੀ ਆਉਣ 'ਤੇ ਤਾਂ ਜ਼ਰੂਰ ਕਰ ਲਓ
ਠੀਕ ਹੈ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ vaid ਜੀ ਸਾਰੀ ਗੱਲਬਾਤ ਲਈ। ਸੋ ਇੱਕ ਵਾਰ ਜਾਂਦੇ ਜਾਂਦੇ ਤੁਸੀਂ ਆਪਣੇ ਮਿਲਣ ਦਾ ਪਤਾ ਦੱਸ ਦਿਓ ਤੇ ਦੱਸ ਦਿਓ ਰਾਬਤਾ ਕਿਵੇਂ ਕੀਤਾ ਜਾਵੇ ਤੁਹਾਡੇ ਨਾਲ, ਬੈਠੇ ਕਿੱਥੇ ਆਪਾਂ?
ਜੀ। ਸਭ ਤੋਂ ਪਹਿਲਾਂ ਮੈਂ ਐਡਰੈਸ ਹੀ ਦੱਸ ਦਿੰਦਾ ਕਿ ਆਪਣਾ ਕਲੀਨਿਕ ਨਾਮ H W Naturo Centre, street number two, Shimlapuri, near by Bajwa Dharamkhanda.
ਠੀਕ ਹੈ, ਠੀਕ ਹੈ
ਠੀਕ ਹੈ, ਇਹ ਤਾਂ ਆਪਣਾ ਐਡਰੈਸ ਹੋ ਗਿਆ। ਮੇਰਾ ਪਰਸਨਲ ਫੋਨ ਨੰਬਰ ਜਿਹੜਾ ਹੈਗਾ ਉਹ ਹੈਗਾ eight one nine five eight two four three two five, ਇਕਿਆਸੀ ਨੌ ਅਠਵੰਜਾ ਚੌਵੀ ਤਿੰਨ ਪੱਚੀ।
ਜੀ।
ਠੀਕ ਹੈ, ਇਹ ਮੇਰਾ ਪਰਸਨਲ ਫੋਨ ਨੰਬਰ ਆ। ਤੁਸੀਂ ਕੋਸ਼ਿਸ਼ ਕਰੋ ਕਿ ਸਵੇਰ ਦਸ ਵਜੇ ਤੋਂ ਲੈ ਕੇ ਰਾਤ ਨੂੰ ਅੱਠ ਵਜੇ ਦੇ ਦੌਰਾਨ ਫੋਨ ਕਰੋ। ਕਈ ਵਾਰੀ ਬਾਰਾਂ ਵਜੇ, ਇੱਕ ਵਜੇ ਵੀ ਫੋਨ ਆਉਂਦੇ ਆ, ਥੋੜ੍ਹੀ ਜਿਹੀ ਪਰੇਸ਼ਾਨੀ ਹੁੰਦੀ ਹੈ। ਬਾਕੀ ਅਸੀਂ ਤੁਹਾਡੀ ਸੇਵਾ 'ਚ ਹਾਂ, ਜਦੋਂ ਜੇ ਨਹੀਂ ਸਰਦਾ ਤਾਂ ਲੇਟ ਫੇਟ ਵੀ ਕਰ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਇਹ ਸਨ vaid ਆਨੰਦ ਕੁਮਾਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਜਿਹੜਾ ਇਸ ਡ੍ਰੌਪਰ ਦਾ, ਅਗਰ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਇਸ ਡ੍ਰੌਪਰ ਦਾ ਅਸੀਂ ਫਾਇਦਾ ਹੈ ਜਿਹੜਾ ਉਹ ਲੈ ਸਕਦੇ ਹਾਂ। ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਆਨੰਦ ਜੀ ਨੇ ਆਪਣਾ ਫੋਨ ਨੰਬਰ ਵੀ ਦੱਸ ਦਿੱਤਾ ਹੈ, ਐਡਰੈਸ ਵੀ ਦੱਸ ਦਿੱਤਾ ਹੈ, ਤੇ ਉਸ ਦੇ ਉੱਤੇ ਤੁਸੀਂ ਰਾਬਤਾ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।